ਜੇ ਸੰਗਰੂਰ ਦਿੰਦੇ ਕਹਿੰਦੇ ਜੀ ਸਿੰਗਲਾ ਸਾਹਿਬ ਨੂੰ ਟਿਕਟ, ਤਾਂ ਉੱਥੋਂ ਤਾਂ ਉਹਨਾਂ ਨੇ ਜਿੱਤਣਾ ਨਹੀਂ ਸੀ ਜੀ। ਕਹਿੰਦੇ ਜੇ ਅੱਜ ਇੱਥੇ Sri Anandpur Sahib ਇਸ ਕਰਕੇ ਦਿੱਤੀ, ਇੱਥੇ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਸੀ ਜੀ।
ਉਹ ਨਾ ਉਹ ਕੀ ਉੱਥੇ ਦੇ ਵੋਟਰ ਹੈ? ਉਰੇ ਪਾਣੀ ਦੀ ਮਾਰ ਦਾ ਬੜਾ ਵੱਡਾ ਮੁੱਦਾ ਹੈ। ਕੰਢੀ ਏਰੀਏ 'ਚ ਕਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ, ਉਹਦਾ ਬੜਾ ਮੁੱਦਾ ਹੈ।
ਜੀ।
ਤੇ ਉਰੇ ਟੂਰਿਜ਼ਮ ਹੱਬ ਡਿਵੈਲਪ ਹੋ ਸਕਦਾ ਹੈ because ਇਹ ਇਲਾਕਾ ਬਹੁਤ ਸੋਹਣਾ ਹੈ। ਬਟ ਲੇਕਿਨ
ਇਹ ਚੀਜ਼ਾਂ ਤਿਵਾੜੀ ਸਾਹਿਬ ਨੂੰ ਨਹੀਂ ਸੀਗੀਆਂ ਜੀ ਜਦ ਪਤਾ, ਜਾਂ ਉਹਨਾਂ ਨੇ ਕਿਉਂ ਨਹੀਂ ਕੀਤਾ ਕੰਮ? ਇੱਥੇ ਕੋਈ ਉਮੀਦਵਾਰ ਦਿੱਤਾ ਜਾਂਦਾ, ਉਹ ਜਿੱਤ ਜਾਂਦਾ ਜੀ। ਪਹਿਲਾਂ ਜੀ ਰਵਨੀਤ ਬਿੱਟੂ ਆ ਗਏ ਜੀ, ਕਹਿੰਦੇ ਉਹ ਲੁਧਿਆਣਾ ਭੇਜਤੇ ਜੀ। ਫਿਰ ਮਨੀਸ਼ ਤਿਵਾੜੀ ਆ ਗਏ ਜੀ, ਉਹ ਹੁਣ ਚੰਡੀਗੜ੍ਹ ਭੇਜਤੇ। ਜਿੱਤ ਕੇ ਕਹਿੰਦੇ ਜਦੋਂ ਕੰਮ ਨਹੀਂ ਕਰਦਾ, ਪਤਾ ਲੱਗ ਜਾਂਦਾ ਵੀ ਹਾਰਨਾ ਹੀ ਆ ਹੁਣ ਅੱਗੇ, ਕਹਿੰਦੇ ਕੈਂਡੀਡੇਟ ਬਦਲ ਦਿੰਦੇ ਜੀ Congress ਵਾਲੇ।
ਸਾਢੇ ਚਾਰ ਵਜੇ ਮੈਂ ਕਿਹਾ ਜੀ ਅੱਜ ਮੰਡੀ ਜਾਣਾ ਪੈਣਾ, ਇਹ ਸਵੇਰੇ ਉੱਠ ਕੇ ਤਿਆਰ ਸੀਗੇ।
ਚਾਰ ਵਜੇ ਤੁਸੀਂ ਉੱਠੇ ਹੋਏ ਹੋ ਜੀ।
ਪਹਿਲਾਂ ਗੁਰਦੁਆਰਾ ਸਾਹਿਬ ਗਏ।
ਜਦੋਂ ਜੀ ਜਦੋਂ ਪਰ ਅਕਸਰ ਹੁੰਦਾ ਜੀ, ਜਦੋਂ ਉਮੀਦਵਾਰ ਜਿੱਤ ਜਾਂਦਾ ਜੀ, ਉਦੋਂ ਨਹੀਂ ਜੀ ਫਿਰ ਉੱਠਦੇ ਜੀ। ਆਪਣੇ ਨਾਲ ਮੁਕਾਬਲੇ 'ਚ ਕਿਹਨੂੰ ਮੰਨਦੇ ਹੋ ਜੀ?
ਇਹ ਤਾਂ ਤੁਸੀਂ ਦੇਖੀ ਚਲੋ ਹਫ਼ਤੇ ਬਾਅਦ ਹੁੰਦਾ ਕੀ ਹੈ।
ਬਤੌਰ ਮਿਨਿਸਟਰ ਤੁਸੀਂ ਪੰਜਾਬ ਦੇ ਲਈ ਕੀ ਕੀ ਕੀਤਾ? ਕਿਉਂਕਿ ਤੁਹਾਡੇ ਤੇ ਇਹ ਵੀ ਆਉਂਦਾ ਜੀ ਵੀ ਮੈਂ ਕਹਿੰਦੇ ਜੀ ਮਿਨਿਸਟਰੀਆਂ ਮਾਣੀਆਂ ਜੀ, ਹੋਰ ਤਾਂ ਕੁਝ ਨਹੀਂ ਕੀਤਾ।
ਟੀਚਰ ਟਰਾਂਸਫਰ ਪਾਲਿਸੀ ਅਸੀਂ ਲੈ ਕੇ ਆਏ, ਟੀਚਰਾਂ ਦੀਆਂ ਬਦਲੀਆਂ ਦਾ ਅਸੀਂ ਪੇਸ਼ ਕੀਤਾ, ਜਿਹਦੇ 'ਚ ਕੋਈ ਵੀ ਬੰਦਾ ਕੋਈ ਵੀ ਟੀਚਰ ਦੀ ਬਦਲੀ ਸਿਫਾਰਿਸ਼ ਨਾਲ ਨਹੀਂ ਕਰ ਸਕਦਾ ਸੀ। ਦਸ ਹਜ਼ਾਰ ਸੱਤ ਸੌ ਬਦਲੀ ਆਨਲਾਈਨ ਹੋਈ ਔਰ ਜਿਹਦੇ 'ਚ ਇੱਕ ਵੀ ਬਦਲੀ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਹੋਈ। ਦਿੱਲੀ ਦੀ ਭਾਰਤ ਸਰਕਾਰ ਦਾ ਐਚ ਆਰ ਡੀ ਮਹਿਕਮਾ, ਜਿਹੜਾ ਕਿ ਬੀਜੇਪੀ ਸਰਕਾਰ ਸੀ, ਉਹਨਾਂ ਨੇ ਜਦੋਂ ਪੂਰੇ ਕੰਟਰੀ ਦਾ ਇਵੈਲੂਏਸ਼ਨ ਕੀਤਾ ਤਾਂ ਪੰਜਾਬ ਨੰਬਰ ਇੱਕ ਤੇ ਆਇਆ।
ਜੀ, ਆਪਣੀਆਂ ਇੰਨੀਆਂ ਪ੍ਰਾਪਤੀਆਂ ਗਿਣਾਉਂਦੇ ਆ ਹਰੇਕ ਲੀਡਰ, ਫਿਰ ਲੋਕਾਂ ਨੇ ਦੁਬਾਰਾ ਐਕਸੈਪਟ ਕਿਉਂ ਨਹੀਂ ਕੀਤੇ, ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ?
ਕੋਈ ਕੰਮ ਇੱਕ ਦਿਨ 'ਚ ਨਹੀਂ ਹੁੰਦਾ।
ਹੂੰ
ਤਾਂ ਹੁਣ ਦੋ ਸਾਲ ਜੋ ਵਾਅਦਾ ਉਹਨਾਂ ਨੇ ਕੀਤਾ ਸੀ ਲੋਕਾਂ ਦੇ ਨਾਲ, ਆ ਦੋ ਹਜ਼ਾਰ ਚੌਵੀ ਦੀ ਚੋਣ ਆਈ ਹੈ ਤੇ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਚਾਰ ਤਰੀਕ ਨੂੰ ਨਤੀਜਾ ਆ ਜਾਊਗਾ।
ਜੀ। ਜਿਵੇਂ ਤੁਸੀਂ ਕਿਹਾ ਵੀ ਹਰ ਚੀਜ਼ ਨੂੰ ਟਾਈਮ ਲੱਗਦਾ, ਉਹ ਵੀ ਕਹਿੰਦੇ ਜੀ, ਕਹਿੰਦੇ ਸੱਤਰ ਸਾਲਾਂ ਦਾ ਗੰਦ ਪਾਇਆ ਹੋਇਆ ਜੀ, ਵੀ ਟਾਈਮ ਲੱਗਦਾ, ਸਾਨੂੰ ਵੀ ਦੇ ਦਿਓ ਟਾਈਮ।
ਕੋਈ ਗੱਲ ਨਹੀਂ, ਉਹਨਾਂ ਨੇ ਹਜ਼ਾਰ ਰੁਪਏ ਪਾਉਣ ਦਾ ਕਿਹਾ ਸੀ, ਉਹ 'ਚ ਤਾਂ ਵਕਤ ਨਹੀਂ ਲੱਗਦਾ।
ਜਿੱਥੇ ਜੀ ਸਿੰਗਲਾ ਸਾਹਿਬ Harjot Bains ਜੀ ਦੇ ਉੱਥੇ ਜੀ ਮੋਰਚਾ ਲੱਗਾ ਹੋਇਆ, ਉਹ ਪ੍ਰੋਫੈਸਰ ਇਹ ਕਹਿੰਦੇ ਆ ਵੀ ਅਸੀਂ ਬਹੁਤ ਲੰਮੇ ਸਮੇਂ ਤੋਂ ਆ, ਤਾਂ ਤੁਹਾਡੇ ਤੁਹਾਡੇ ਜਦੋਂ ਤੁਸੀਂ ਮਿਨਿਸਟਰ ਸੀਗੇ ਉਦੋਂ ਦੇ ਵੀ ਫਿਰ ਉਹ ਉਸੇ ਵਿੱਚ ਜੀ, ਕਿਉਂਕਿ Harjot Bains ਜੀ ਵੀ ਇਹੀ ਕਹਿ ਰਹੇ ਆ ਵੀ ਇਹ Congress ਵਾਲੇ ਨੇ ਇਹੋ ਜਿਹੀ ਅੜਚਨ ਪੈਦਾ ਕੀਤੀ ਹੋਈ, ਸਾਡੇ ਤਾਂ ਵਕੀਲ ਵੀ ਉੱਥੇ ਨਹੀਂ ਹੱਲ ਹੋ ਕਰ ਪਾ ਰਹੇ।
ਬਿਲਕੁਲ, ਮੈਂ ਤਾਂ ਹਰ ਬੰਦੇ ਦੇ ਮਸਲੇ ਨੂੰ ਸੁਣਿਆ ਹੈ, ਮੈਂ ਹਰ ਜਥੇਬੰਦੀ ਦੇ ਮਸਲੇ ਨੂੰ ਦਸ ਦਸ ਵਾਰ ਸੁਣਿਆ ਹੈ। ਜਿਹੜੇ ਜਿਹੜੀ ਜਥੇਬੰਦੀ ਦਾ ਜੋ ਜੋ ਹੱਲ ਹੋ ਸਕਦਾ ਸੀ ਉਹ ਹੱਲ ਉਹਨਾਂ ਦੇ ਸਾਹਮਣੇ ਰੱਖਿਆ।
ਉਹਨਾਂ ਦਾ ਹੱਲ ਕਿਉਂ ਨਹੀਂ ਹੋਇਆ ਜੀ ਫਿਰ? ਅੱਜ ਅੱਜ ਵੀ ਉਹ ਬੈਠੇ ਆ ਜੀ।
ਨਹੀਂ,
ਅੱਜ ਵੀ Dinesh Chadda ਜੀ ਨੇ ਪਾਈ ਹੋਈ ਪੋਸਟ ਜੀ, ਉਹ ਕਹਿੰਦੇ ਪਿੰਡਾਂ ਦੇ ਸਰਪੰਚ ਕਾਂਗਰਸੀ ਸਰਪੰਚਾਂ ਨੇ ਸਾਥ ਦਿੱਤਾ ਜੀ।
ਇਹ ਪੁੱਛ ਲਿਓ ਵੀ ਪਰਚੇ ਦੇ ਕੇ ਤਾਂ ਨਹੀਂ ਲੈ ਕੇ ਜਾ ਰਿਹਾ, ਧਮਕੀਆਂ ਦੇ ਕੇ ਤਾਂ ਨਹੀਂ ਲੈ ਕੇ ਜਾ ਰਹੇ।
ਰਾਤ ਤੁਹਾਡੇ ਟੀਵੀ ਚੈਨਲ ਵਾਲੇ ਇੱਕ ਬੰਦਾ ਕੋਈ ਡਿਬੇਟ ਕਰ ਰਿਹਾ ਸੀ ਤੇ ਸਾਡੇ ਚਮਕੌਰ ਸਾਹਿਬ ਬਲਾਕ ਦਾ ਜਿਹੜਾ ਪ੍ਰਧਾਨ ਸੀਗਾ ਉਹਦੇ ਉੱਪਰ ਨਜਾਇਜ਼ ਪਰਚਾ ਦੇ ਕੇ ਸਾਰੀ ਰਾਤ ਅੰਦਰ ਰੱਖਿਆ।
ਹਾਂਜੀ।
ਇਹ ਪਰਚਾ ਦੇਣਾ, ਜੇ ਉਹ ਅਗਰ ਸਵਾਲ ਪੁੱਛ ਰਿਹਾ ਹੈ, Congress ਪਾਰਟੀ ਦਾ ਉਮੀਦਵਾਰ ਤਾਂ ਮੈਂ ਹਾਂ, ਮੈਂ ਚੋਣ ਲੜ ਰਿਹਾ, ਤੇ ਜੇ ਉਹ ਸਵਾਲ ਪੁੱਛ ਰਿਹਾ ਤੇ ਤੁਹਾਨੂੰ ਲੱਗਦਾ ਕਿ ਮੈਨੂੰ ਅੰਦਰ ਦੇਣਾ, ਉਹ ਗਰੀਬ ਆਦਮੀ ਨੂੰ ਕਿਉਂ ਦਿੰਦੇ ਹੋ ਅੰਦਰ? ਮੇਰੇ ਬਲਾਕ ਪ੍ਰਧਾਨ ਨੂੰ, ਮੈਨੂੰ ਦਿਓ ਅੰਦਰ।
ਲੋਕ ਸਭਾ ਚੋਣਾਂ ਸਿਰ ਤੇ ਨੇ, ਚੋਣ ਪ੍ਰਚਾਰ ਜ਼ੋਰਾਂ ਤੇ ਨੇ। ਅਜਿਹੇ ਦੇ ਵਿੱਚ ਪਾਰਟੀਆਂ ਦੇ ਉਮੀਦਵਾਰ, ਆਗੂ, ਵਰਕਰ ਤੇ ਸਮਰਥਕ ਰਸਤਿਆਂ 'ਚ ਨਜ਼ਰ ਆਉਂਦੇ ਨੇ। ਕੁਝ ਖਾਣਾ ਪੀਣਾ ਜਾਂ ਹੋਰ ਚੀਜ਼ਾਂ ਉਹ ਜਿਵੇਂ ਹੀ ਪ੍ਰੋਗਰਾਮ ਤੋਂ ਬਾਅਦ ਆਉਂਦੇ ਆ ਤਾਂ ਰਸਤਿਆਂ ਦੇ ਵਿੱਚ ਹੀ ਦਿਖਦੇ ਆ। ਤਾਂ ਇਸ ਵਕਤ ਅਸੀਂ ਵਿਧਾਨ ਸਭਾ ਹਲਕਾ ਰੋਪੜ ਤੇ ਲੋਕ ਸਭਾ ਹਲਕਾ Sri Anandpur Sahib ਵਿਖੇ ਮੌਜੂਦ ਆ। ਪਿੰਡ ਹੈ ਜੀ ਕਟਲੀ ਰੋਪੜ ਦਾ। ਤਾਂ ਇੱਥੋਂ ਜਾ ਰਹੇ ਸੀਗੇ, ਸਿੰਗਲਾ ਸਾਹਿਬ ਦਾ ਪ੍ਰੋਗਰਾਮ ਸੀਗਾ, ਪਰ Vijay Inder Singla ਜੀ ਸਾਨੂੰ ਰਸਤੇ 'ਚ ਮਿਲ ਜਾਂਦੇ ਆ। ਪ੍ਰਸ਼ਾਦਾ ਛਕ ਰਹੀ ਹੈ ਇਹਨਾਂ ਦੀ ਟੀਮ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ, ਤੁਹਾਡੀ ਕਿਰਪਾ ਜੀ,
ਚਲੋ
ਜ਼ਿਆਦਾ ਰਖਾ ਦਿਓ ਦੋ ਮਿੰਟ ਪਾਸੇ।
ਚਲੋ ਦਿਖਾ ਦਿੰਦੇ ਆ ਜੀ ਬਿਲਕੁਲ ਸਿੰਗਲਾ ਸਾਹਿਬ। ਤੇ Sri Anandpur Sahib ਦੀ ਜੇ ਗੱਲ ਕਰੀਏ ਤਾਂ ਇੱਥੋਂ ਬਸਪਾ ਦੇ ਉਮੀਦਵਾਰ Jasveer Singh Garhi, ਸ਼੍ਰੋਮਣੀ Akali Dal ਤੋਂ ਪ੍ਰੋਫੈਸਰ Prem Singh Chandumajra ਜੀ, ਮਾਲਵਿੰਦਰ ਕੰਗ ਹੋਰੀ ਆਮ ਆਦਮੀ ਪਾਰਟੀ ਤੋਂ, Kushalpal Singh Mann ਸ਼੍ਰੋਮਣੀ Akali Dal ਅੰਮ੍ਰਿਤਸਰ ਤੋਂ ਨੇ। ਸੋ ਕਾਂਗਰਸੀ ਉਮੀਦਵਾਰ ਨੇ Vijay Inder Singla ਜੀ। ਗੱਲਬਾਤ ਕਰਾਂਗੇ। ਸਿੰਗਲਾ ਸਾਹਿਬ, ਕਿਵੇਂ ਚੱਲ ਰਿਹਾ ਚੋਣ ਪ੍ਰਚਾਰ ਜੀ ਤੁਹਾਡਾ?
ਬਹੁਤ ਵਧੀਆ ਚੱਲ ਰਿਹਾ।
ਕਿਵੇਂ ਦਾ ਰਿਸਪੌਂਸ ਹੈ ਜੀ ਲੋਕਾਂ ਦਾ?
ਜਿੰਨੇ ਵੀ ਪਿੰਡਾਂ 'ਚ ਮੈਂ ਗਿਆ, ਚਾਹੇ ਬਲਾਚੌਰ ਗਿਆ, ਚਾਹੇ ਨਵਾਂ ਸ਼ਹਿਰ ਦੇ ਪਿੰਡਾਂ 'ਚ ਗਿਆ, ਕੱਲ੍ਹ ਖਰੜ ਗਿਆ ਸੀ ਤੇ ਅੱਜ ਰੋਪੜ ਦੇ ਇਲਾਕੇ ਦਾ ਸਵੇਰ ਤੋਂ ਦੌਰਾ ਕਰ ਰਹੇ ਹਾਂ।
ਹੂੰ ਜੀ, ਹੂੰ
ਬਹੁਤ ਬੜਾ ਹੰਗਾਰਾ ਮਿਲ ਰਿਹਾ ਪਾਰਟੀ ਨੂੰ, ਮੈਨੂੰ ਬਹੁਤ ਵੱਡੇ ਪੱਧਰ ਦੇ ਲੋਕਾਂ ਦਾ ਆਸ਼ੀਰਵਾਦ ਮਿਲ ਰਿਹਾ ਹੈ।
ਜੀ।
ਇੱਕੋ ਹੀ ਸੋਚ ਹੈ ਲੋਕਾਂ ਦੀ ਕਿ ਸਾਡੇ ਕੋਲ ਕੋਈ ਇੱਕ ਮਿਹਨਤੀ ਕੰਮ ਕਰਨ ਵਾਲਾ ਬੰਦਾ ਆਇਆ, ਤੇ ਉਸ ਕਰਕੇ ਲੋਕ ਵੱਡੇ ਪੱਧਰ ਦਾ ਆਸ਼ੀਰਵਾਦ ਦੇ ਰਹੇ।
ਹੂੰ ਹੂੰ
ਔਰ ਕੁਝ ਮੇਰੇ ਬਜ਼ੁਰਗਾਂ ਦਾ ਇਸ ਇਲਾਕੇ ਨਾਲ ਪੁਰਾਣੀ ਸਾਂਝ ਹੈ ਗਿਆਨੀ ਜ਼ੈਲ ਸਿੰਘ ਜੀ ਕਰਕੇ, ਕਿਉਂਕਿ ਜਦੋਂ ਗਿਆਨੀ ਜੀ ਉਰੇ ਲੋਕ ਸਭਾ ਦੀ ਚੋਣ ਲੜੇ ਸੀ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਬਣੇ, ਤੇ ਮੇਰੇ ਬਜ਼ੁਰਗਾਂ ਨੇ ਉਹਨਾਂ ਦੇ ਨਾਲ, ਕਿਉਂਕਿ ਪੋਲੀਟੀਕਲ ਸੈਕਟਰੀ ਬਤੌਰ ਮੁੱਖ ਮੰਤਰੀ ਕੰਮ ਕਰਦੇ ਸੀ ਮੇਰੇ ਪਿਤਾ ਜੀ, ਤੇ ਬੜਾ ਲੰਬਾ ਸਮਾਂ ਗਿਆਨੀ ਜੀ ਨਾਲ ਜੁੜੇ ਰਹੇ, ਤਾਂ ਬਹੁਤ ਸਾਰੇ ਲੋਕਾਂ ਦੀ ਮੇਰੇ ਪਿਤਾ ਜੀ ਨਾਲ ਜੋ ਪੁਰਾਣੀ ਸਾਂਝ ਸੀ, ਜਾਂ ਜਦੋਂ ਮੈਂ ਮਿਨਿਸਟਰ ਸੀ ਤੇ ਮੈਂ ਉਰੇ ਇੰਚਾਰਜ ਮਿਨਿਸਟਰ, ਇੰਚਾਰਜ ਡਿਸਟ੍ਰਿਕਟ ਮੇਰਾ ਇਹ ਹੁੰਦਾ ਸੀ ਰੋਪੜ, ਤੇ ਇਸ ਕਰਕੇ ਉਸ ਵੇਲੇ ਵੀ ਮੈਨੂੰ ਬਹੁਤ ਕੰਮ ਕਰਨ ਦਾ ਮੌਕਾ ਮਿਲਿਆ।
ਅੱਛਾ ਜੀ। ਹੂੰ ਅੱਛਾ ਜੀ, ਜੀ ਜੀ
ਔਰ ਉਸ ਵੇਲੇ ਜੋ ਕੋਵਿਡ ਦਾ ਸਮਾਂ ਆਇਆ ਸੀ, ਉਸ ਵੇਲੇ ਵੀ ਮੈਨੂੰ ਉਰੇ ਆ ਕੇ ਕਈ ਹੌਸਪੀਟਲਸ ਦੇ ਵਿੱਚ ਜੋ ਸੇਵਾਵਾਂ ਦੀ ਘਾਟ ਸੀ ਸਰਕਾਰ ਵੱਲੋਂ, ਜਾਂ ਜੋ ਉਰੇ ਬਹੁਤ ਸਾਰੇ ਲੋਕਾਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ ਜੋ ਲੰਗਰ ਦੀ, ਦਵਾਈਆਂ ਦੀ ਸੇਵਾ ਚਲਾਈ ਹੋਈ ਸੀ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਉਸ ਵੇਲੇ।
ਜੀ,
ਸੋ ਮੈਂ ਇਸ ਇਲਾਕੇ ਦੇ
ਅੱਛਾ ਜੀ। ਉਸ ਵੇਲੇ ਤੁਸੀਂ ਜਿਵੇਂ ਗੱਲ ਕੀਤੀ ਜੀ ਵੀ ਮੈਂ ਤੁਸੀਂ ਇੱਥੇ ਵੀ ਵਿਚਰੇ ਹੋ, ਤਾਂ ਤੁਸੀਂ ਆਪਣਾ ਹਲਕਾ ਛੱਡ ਕੇ ਇੱਥੇ ਆ ਗਏ ਸੀਗੇ ਜੀ?
ਨਹੀਂ ਨਹੀਂ ਤੁਹਾਨੂੰ ਐਜ਼ ਮਿਨਿਸਟਰ ਇੱਕ ਡਿਸਟ੍ਰਿਕਟ ਇੰਚਾਰਜ ਮਿਲਦਾ ਨਾ, ਤਾਂ ਤੁਹਾਨੂੰ ਆਉਣਾ ਪੈਂਦਾ ਹੈ ਦੇਖਣ ਵਾਸਤੇ ਕਿ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸਹੀ ਕੰਮ ਚੱਲ ਰਿਹਾ ਕਿ ਨਹੀਂ ਚੱਲ ਰਿਹਾ।
ਜੀ ਜੀ ਜੀ
ਨਹੀਂ ਤਾਂ ਜਿੱਥੇ ਕੋਵਿਡ ਦੀ ਗੱਲ ਹੈ, ਮੈਂ ਤਾਂ ਆਪਣੇ ਹਲਕੇ 'ਚ ਕੋਵਿਡ ਵੇਲੇ ਬਹੁਤ ਵਧੀਆ ਤਰੀਕੇ ਨਾਲ ਸੇਵਾ ਕੀਤੀ ਸੀ, ਉਹ ਜਿਹੜੀ ਕਿ ਸੰਗਰੂਰ ਦੇ ਇਲਾਕੇ ਨੂੰ ਪਤਾ ਹੈ।
ਜੀ ਜੀ
ਅਸੀਂ ਤਾਂ ਸੌ ਮੰਜਿਆਂ ਦਾ ਆਕਸੀਜਨ ਕਨਸੈਂਟਰੇਟਰ ਦੇ ਹਸਪੀਟਲ ਖੋਲ੍ਹਤਾ ਸੀਗਾ, ਤਾਂ ਕਿ ਜੇ ਕਿਸੇ ਨੂੰ ਸੈਕਿੰਡ ਵੇਵ ਦੇ ਵਿੱਚ ਆਕਸੀਜਨ ਦੀ ਕਮੀ ਕਰਕੇ ਦਿੱਕਤ ਨਾ ਹੋਵੇ, ਉਹਦੇ ਵਾਸਤੇ ਵੀ ਅਸੀਂ ਫੈਸਿਲਿਟੀ ਸੌ ਬੈੱਡ ਦੀ ਫੈਸਿਲਿਟੀ ਆਕਸੀਜਨ ਕਨਸੈਂਟਰੇਟਰ ਦੇ ਉੱਪਰ ਸੰਗਰੂਰ ਦੇ ਕਾਲੀ ਮਾਤਾ ਮੰਦਿਰ ਦੇ ਪਿਛਲੇ ਜਿਹੜਾ ਨਵਾਂ ਹਾਲ ਬਣਿਆ ਸੀ, ਉਹਦੇ ਉੱਪਰ ਤਿਆਰ ਕਰਕੇ ਰੱਖਤੀ ਸੀ, ਤਾਂ ਕਿ ਜੇ ਕੋਈ ਦਿੱਕਤ ਆ ਜਾਏ ਤਾਂ ਸਾਡੇ ਲੋਕਾਂ ਨੂੰ ਆਕਸੀਜਨ ਕਰਕੇ ਪ੍ਰੋਬਲਮ ਨਾ ਹੋਵੇ।
ਜੀ ਜੀ। ਸਿੰਗਲਾ ਸਾਹਿਬ, ਇੱਕ ਗੱਲ ਵਿਰੋਧੀ ਪਰ ਜਿਹੜੇ ਹੈਗੇ ਆ, ਚਾਹੇ ਉਹ ਉਮੀਦਵਾਰ ਨੇ, ਚਾਹੇ ਉਹ ਇੱਥੋਂ ਦੇ ਵਿਧਾਇਕ ਹੋ ਗਏ ਜਾਂ ਮਿਨਿਸਟਰ ਹੋ ਗਏ, ਉਹ ਇਹ ਗੱਲ ਕਰਦੇ ਆ ਜੀ, ਉਹ ਕਹਿੰਦੇ ਜੀ ਬਾਹਰ ਤੋਂ ਲਿਆ ਕੇ ਜੀ ਦਿੱਤਾ, ਕਿਉਂਕਿ ਜੇ ਸੰਗਰੂਰ ਦਿੰਦੇ ਕਹਿੰਦੇ ਜੀ ਸਿੰਗਲਾ ਸਾਹਿਬ ਨੂੰ ਟਿਕਟ, ਤਾਂ ਉੱਥੋਂ ਤਾਂ ਉਹਨਾਂ ਨੇ ਜਿੱਤਣਾ ਨਹੀਂ ਸੀ ਜੀ। ਕਹਿੰਦੇ ਜੇ ਅੱਜ ਇੱਥੇ Sri Anandpur Sahib ਇਸ ਕਰਕੇ ਦਿੱਤੀ, ਇੱਥੇ ਕੋਈ ਉਮੀਦਵਾਰ ਨਹੀਂ ਮਿਲ ਰਿਹਾ ਸੀ ਜੀ।
ਦੇਖੋ, ਗੱਲ ਇਹ ਹੈ ਕਿ ਜਿਹੜੇ ਵਿਰੋਧੀ ਹੁੰਦੇ ਆ ਨਾ, ਉਹਨਾਂ ਦਾ ਕੰਮ ਹੁੰਦਾ ਹੈ ਇਲਜ਼ਾਮ ਲਾਉਣਾ, ਤੇ ਮੈਨੂੰ ਇਹ ਗੱਲਾਂ ਦਾ ਫਰਕ ਨਹੀਂ ਪੈਂਦਾ।
ਹਾਂਜੀ, ਹੂੰ
ਉਹਨਾਂ ਦੇ ਕਹਿਣ ਤੇ ਕਿ ਮੈਂ ਸੰਗਰੂਰ ਜਿੱਤਣਾ ਨਹੀਂ ਜਿੱਤਣਾ ਨਹੀਂ ਸੀ, ਇਸ ਕਰਕੇ ਮੈਨੂੰ ਉਰੇ ਟਿਕਟ ਦੇਤੀ।
ਹੂੰ
ਉਹ ਨਾ ਉਹ ਕੀ ਉੱਥੇ ਦੇ ਵੋਟਰ ਹੈ? ਕੀ ਉਹ ਉੱਥੇ ਦੇ ਵੋਟਰ ਹੈ ਕਿ ਉਹ ਦੱਸ ਸਕਦੇ ਕਿ ਮੈਂ ਉੱਥੇ ਜਿੱਤਣਾ ਸੀ ਕਿ ਨਹੀਂ ਜਿੱਤਣਾ ਸੀ?
ਹੂੰ
ਉਹ ਤਾਂ ਉੱਥੇ ਦੇ ਵੋਟਰਾਂ ਨੂੰ ਪਤਾ ਨਾ ਕਿ ਮੈਂ ਜੇ ਸੰਗਰੂਰ ਚੋਣ ਲੜਦਾ ਤੇ ਮੈਂ ਉੱਥੇ ਜਿੱਤਣਾ ਸੀ ਕਿ ਨਹੀਂ ਜਿੱਤਣਾ ਸੀ।
ਜੀ ਜੀ।
ਅੱਛਾ, ਹੁਣ ਮੈਂ ਉਰੇ ਆਇਆ, ਉਰੇ ਆ ਕੇ ਤਾਂ ਉਰੇ ਦੇ ਵੋਟਰ ਵੋਟ ਪਾਉਣਗੇ, ਤੇ ਉਹ ਵੋਟ ਉਹਨਾਂ ਨੂੰ ਪਾਉਣਗੇ ਕਿ ਮੈਨੂੰ ਪਾਉਣਗੇ, ਇਹ ਇੱਕ ਤਰੀਕ ਨੂੰ ਪਤਾ ਲੱਗੂ ਤੇ ਚਾਰ ਨੂੰ ਨਤੀਜਾ ਆ ਜਾਊਗਾ।
ਹੂੰ ਹੂੰ ਜੀ।
ਤੋ ਇਸ ਕਰਕੇ ਇਹ ਜਿਹੜੇ ਵਿਰੋਧੀ ਲੋਕ ਹੈ ਕਿ ਇਹਨਾਂ ਨੇ ਵੋਟ ਨਹੀਂ ਪਾਉਣਾ ਸੀ, ਉਹਨਾਂ ਨੇ ਵੋਟ ਨਹੀਂ ਪਾਉਣਾ ਸੀ ਤਾਂ ਉਰੇ ਭੇਜਤਾ, ਉਰੇ ਆ ਕੇ ਆਹ ਕਰ ਲਿਆ, ਇਹ ਗੱਲਾਂ ਦਾ ਮੈਨੂੰ ਫਰਕ ਇਸ ਕਰਕੇ ਨਹੀਂ ਪੈਂਦਾ ਕਿ ਮੈਂ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਵਾਸਤੇ ਮੈਨੂੰ ਪਾਰਟੀ ਨੇ ਭੇਜਿਆ।
ਹੂੰ
ਮੇਰਾ ਜੋ ਇਸ ਇਲਾਕੇ ਵਾਸਤੇ ਸੋਚ ਹੋਊਗੀ, ਉਹਦਾ ਮੈਂ ਏਜੰਡਾ ਇਸ ਇਲਾਕੇ ਦੀ ਜੋ ਮੁਸ਼ਕਿਲ ਹੋਊਗੀ, ਜੋ ਜੋ ਇੱਥੇ ਦੇ ਮੁੱਦੇ ਹੋਣਗੇ, ਜੋ ਪਾਰਲੀਮੈਂਟ ਦੇ ਨਾਲ ਸੰਬੰਧਿਤ ਹੋਣਗੇ, ਜੋ ਭਾਰਤ ਸਰਕਾਰ ਨਾਲ ਜਾਂ ਗਵਰਨਮੈਂਟ ਆਫ ਇੰਡੀਆ ਨਾਲ ਸੰਬੰਧਿਤ ਹੋਣਗੇ, ਉਹਨਾਂ ਦੇ ਉੱਪਰ ਮੈਂ ਤਜਵੀਜ਼ ਬਣਾ ਕੇ ਕੰਮ ਕਰੂੰਗਾ।
ਜੀ,
ਔਰ ਜਿੱਥੇ ਤੱਕ ਅੱਜ ਦੇ ਉਰੇ ਮੁੱਦਿਆਂ ਦੀ ਗੱਲ ਹੈ, ਜੋ ਮੈਨੂੰ ਪਤਾ ਲੱਗ ਰਿਹਾ ਹੈ, ਜਿਸ ਤਰ੍ਹਾਂ ਉਰੇ ਪਾਣੀ ਦੀ ਮਾਰ ਦਾ ਬੜਾ ਵੱਡਾ ਮੁੱਦਾ ਹੈ, ਕੰਢੀ ਏਰੀਏ 'ਚ ਕਈ ਪਿੰਡਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ, ਉਹਦਾ ਬੜਾ ਮੁੱਦਾ ਹੈ।
ਜੀ।
ਤੇ ਉਰੇ ਟੂਰਿਜ਼ਮ ਹੱਬ ਡਿਵੈਲਪ ਹੋ ਸਕਦਾ ਹੈ because ਇਹ ਇਲਾਕਾ ਬਹੁਤ ਸੋਹਣਾ ਹੈ, ਤੇ ਇੱਕ ਰਿਲੀਜੀਅਸ ਰਿਲੀਜੀਅਸ ਟੂਰਿਜ਼ਮ ਦੀ ਗੱਲ ਹੋ ਸਕਦੀ ਹੈ because ਉਰੇ Sri Anandpur Sahib ਜੀ ਵੀ ਹੈ ਤੇ ਉਰੇ ਮਾਤਾ ਨੈਣਾ ਦੇਵੀ ਦਾ ਮੰਦਿਰ ਵੀ ਹੈ।
ਹੂੰ
ਤੇ ਇਸੇ ਤਰਜੀਹ ਦੇ ਉੱਪਰ ਇਹ ਇਲਾਕਾ ਉਹ ਇਲਾਕਾ ਹੈ ਜਿਸ ਇਲਾਕੇ ਦੇ ਵਿੱਚ ਬਹੁਤ ਪੋਟੈਂਸ਼ੀਅਲ ਹੈ। ਬਟ ਲੇਕਿਨ
ਇਹ ਚੀਜ਼ਾਂ ਤਿਵਾੜੀ ਸਾਹਿਬ ਨੂੰ ਨਹੀਂ ਸੀਗੀਆਂ ਜੀ ਜਦ ਪਤਾ, ਜਾਂ ਉਹਨਾਂ ਨੇ ਕਿਉਂ ਨਹੀਂ ਕੀਤਾ ਕੰਮ? ਕਿਉਂਕਿ ਜੀ
ਨਹੀਂ ਨਹੀਂ ਉਹਨਾਂ ਨੇ ਵੀ ਕੀਤਾ ਉਹ ਜਿੰਨੇ ਕੋ ਜਿੰਨਾ ਕੋ ਕਰਨਾ ਚਾਹੁੰਦੇ ਹੋਣ, ਉਹ ਕਿੰਨਾ ਕੁ ਕਰ ਪਾਏ ਜਾਂ ਕਿੰਨਾ ਉਹਨਾਂ ਨੇ ਕੀਤਾ, ਇਹ ਉਹਨਾਂ ਨੂੰ ਪਤਾ ਹੋਊ ਵੀ ਉਹਨਾਂ ਨੇ ਕਿੰਨਾ ਕੰਮ ਇਸ।
ਕਿਉਂਕਿ ਉਹ ਇਹ ਗੱਲ ਕਹਿੰਦੇ ਜੀ, ਕਹਿੰਦੇ ਇੱਥੇ ਕੋਈ ਉਮੀਦਵਾਰ ਦਿੱਤਾ ਜਾਂਦਾ ਉਹ ਜਿੱਤ ਜਾਂਦਾ ਜੀ। ਪਹਿਲਾਂ ਜੀ ਰਵਨੀਤ ਬਿੱਟੂ ਆ ਗਏ ਜੀ, ਕਹਿੰਦੇ ਉਹ ਲੁਧਿਆਣਾ ਭੇਜਤੇ ਜੀ, ਫਿਰ ਮਨੀਸ਼ ਤਿਵਾੜੀ ਆ ਗਏ ਜੀ, ਉਹ ਹੁਣ ਚੰਡੀਗੜ੍ਹ ਭੇਜਤੇ। ਜਿੱਤ ਕੇ ਕਹਿੰਦੇ ਜਦੋਂ ਕੰਮ ਨਹੀਂ ਕਰਦਾ ਪਤਾ ਲੱਗ ਜਾਂਦਾ ਵੀ ਹਾਰਨਾ ਹੀ ਆ ਹੁਣ ਅੱਗੇ, ਕਹਿੰਦੇ ਕੈਂਡੀਡੇਟ ਬਦਲ ਦਿੰਦੇ ਜੀ Congress ਵਾਲੇ।
ਨਹੀਂ, ਚਲੋ ਮੈਨੂੰ ਖੈਰ ਮੈਂ ਇਹ ਵਾਲੀ ਗੱਲ ਦੇ ਉੱਪਰ ਤਾਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਆਪਦੀ ਗੱਲ ਕਰ ਸਕਦਾ ਕਿ ਮੈਨੂੰ ਭੇਜਿਆ, ਹਮੇਸ਼ਾ ਆਪਣੇ ਇਲਾਕੇ ਨੂੰ ਆਪਣਾ ਪਰਿਵਾਰ ਸਮਝ ਕੇ ਸੇਵਾ ਕੀਤੀ ਹੈ, ਹਮੇਸ਼ਾ ਆਪਣੇ ਇਲਾਕੇ ਦੀ ਤਰੱਕੀ ਸੋਚ ਕੇ ਗੱਲ ਕੀਤੀ ਹੈ।
ਜੀ ਜੀ
ਜਦੋਂ ਮੇਰੇ ਬਜ਼ੁਰਗ ਪਹਿਲੀ ਵਾਰ ਚੋਣ ਲੜੇ ਸੀ, ਉਹ ਸਮਾਣੇ ਤੋਂ ਐਮਐਲਏ ਲੜੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਲੋਕ ਸਭਾ ਦੁਬਾਰਾ ਐਮਐਲਏ ਦਾ ਟਿਕਟ ਨਹੀਂ ਦਿੱਤਾ ਪਾਰਟੀ ਨੇ।
ਜੀ,
ਉਹਨਾਂ ਨੇ ਉਸ ਤੋਂ ਬਾਅਦ ਪਾਰਟੀ ਨੇ ਸਿੱਧਾ ਲੋਕ ਸਭਾ ਦਾ ਟਿਕਟ ਦਿੱਤਾ ਪਟਿਆਲੇ ਤੋਂ, ਤੇ ਮੇਰੇ ਫਾਦਰ ਉੱਥੋਂ ਪਟਿਆਲੇ ਤੋਂ ਐਮਪੀ ਹੋ ਗਏ।
ਜੀ ਜੀ ਹੂੰ
ਉਸ ਤੋਂ ਉਹਨਾਂ ਦਾ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਐਮਐਲਏ ਦੇ ਟਿਕਟ ਦੀ ਗੱਲ ਆਈ ਦੁਬਾਰਾ, ਤਾਂ ਟਿਕਟ ਨਹੀਂ ਮਿਲਿਆ, ਤਾਂ ਮੇਰੇ ਫਾਦਰ ਨੂੰ ਮੰਡੀ ਬੋਰਡ ਦਾ ਚੇਅਰਮੈਨ ਲਗਾਤਾ। ਤਾਂ ਉਸ ਵਾਰ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ ਤੇ ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ Congress ਪਾਰਟੀ ਨੇ ਮੈਨੂੰ ਚੇਅਰਮੈਨ ਲਗਾਤਾ ਪੀਡਾ ਦਾ।
ਜੀ ਜੀ
ਇੱਕ ਸਾਲ ਬਾਅਦ ਮੈਨੂੰ ਪੰਜਾਬ ਦਾ ਯੂਥ Congress ਦਾ ਪ੍ਰਧਾਨ ਲਗਾਤਾ।
ਜੀ
ਤੇ ਮੇਰੇ ਤਾਂ ਯੂਥ Congress ਦੇ ਸਾਰੇ ਇਸ ਜ਼ਿਲ੍ਹੇ ਤੇ ਇਸ ਇਲਾਕੇ ਦੇ ਲੋਕ ਨਾਲ ਮੇਰੀ ਜਿਹੜੀ ਜਾਣ ਪਛਾਣ ਹੈ ਯੂਥ Congress ਵਾਲਿਆਂ ਨਾਲ ਉਦੋਂ ਦੀ ਚੱਲੀ ਆਉਂਦੀ ਹੈ।
ਹੂੰ ਜੀ। ਪਰ ਅੱਜ ਕੱਲ੍ਹ ਇੱਕ ਹੋਰ ਦੌਰ ਚੱਲਿਆ ਹੋਇਆ ਜੀ ਵੀ ਪਿੰਡਾਂ ਦੇ ਨਾਂ ਦੱਸੋ ਜੀ, ਦੱਸ ਦੇ ਜੀ।
ਔਰ ਦੇਖੋ, ਗੱਲ ਇਹ ਹੈ ਕਿ ਜ਼ਰੂਰਤ ਇਹ ਹੁੰਦੀ ਹੈ ਆਪਾਂ ਇਲਾਕੇ ਦੇ ਲੋਕਾਂ ਦੀ ਸਮੱਸਿਆਵਾਂ ਨੂੰ ਸਮਝਣਾ, ਇਲਾਕੇ ਨੂੰ ਅੱਗੇ ਲੈ ਕੇ ਜਾਣਾ, ਇਲਾਕੇ ਦੀ ਜੋ ਤਕਲੀਫ ਹੈ ਉਸ ਨੂੰ ਪਾਰਲੀਮੈਂਟ ਦੇ ਵਿੱਚ ਰੱਖਣਾ ਜਾਂ ਭਾਰਤ ਸਰਕਾਰ ਦੇ ਬਜਟ ਦੇ ਵਿੱਚ ਕਿਸ ਕਿਸ ਚੀਜ਼ ਦੀ ਕੀ ਐਲੋਕੇਸ਼ਨ ਹੈ, ਕਿਉਂਕਿ ਹਰ ਸਰਕਾਰ ਦੀ ਪ੍ਰਾਇੋਰਟੀ ਏਰੀਆਜ਼ ਹੁੰਦੇ ਹੈ।
ਹਾਂਜੀ। ਜੀ ਜੀ
ਤਾਂ ਜਿਹੜੀ ਸਰਕਾਰ ਦਾ ਜੋ ਪ੍ਰਾਇੋਰਟੀ ਏਰੀਆ ਹੁੰਦਾ ਹੈ, ਉਸ ਪ੍ਰਾਇੋਰਟੀ ਏਰੀਆ ਦੇ ਉੱਪਰ ਐਲੋਕੇਸ਼ਨਸ, ਬਜਟ ਐਲੋਕੇਸ਼ਨ ਸਰਕਾਰ ਕਰਦੀ ਹੈ ਔਰ ਵਿਦਇਨ ਵਨ ਈਅਰ ਉਹ ਬਜਟ ਐਲੋਕੇਸ਼ਨ ਨੂੰ ਤੁਸੀਂ ਖਰਚ ਕਰਨਾ ਹੁੰਦਾ ਔਰ ਖਰਚ ਕਰਨ ਤੋਂ ਬਾਅਦ ਉਸ ਪੈਸੇ ਨੂੰ ਲੋਕਾਂ ਤੱਕ ਪਹੁੰਚਦਾ ਜਦੋਂ, ਕਿਉਂਕਿ ਜਦੋਂ ਤੁਸੀਂ ਇੱਕ ਸਾਲ ਦੇ ਸਾਈਕਲ ਤੋਂ ਬਾਅਦ ਪੈਸਾ ਖਰਚ ਕਰੋਗੇ ਤੇ ਤਾਂ ਉਸ ਬਜਟ ਦੇ ਵਿੱਚ ਤੁਸੀਂ ਐਨਹਾਂਸਡ ਐਲੋਕੇਸ਼ਨ ਲੈ ਸਕਦੇ ਹੋ।
ਹੂੰ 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 ਜੀ ਵਾਹ
ਸਪੋਜ਼ ਪੰਜਾਬ ਨੇ ਇੱਕ ਪ੍ਰੋਜੈਕਟ ਦੇ ਉੱਪਰ ਪੈਸਾ ਲਿੱਤਾ ਤੇ ਜੇ ਉਹਦਾ ਯੂਟਿਲਾਈਜੇਸ਼ਨ ਹੁੰਦਾ ਇੱਕ ਸਾਲ 'ਚ, ਤਾਂ ਅਗਲੇ ਸਾਲ ਦਸ ਤੋਂ ਪੰਦਰਾਂ ਪਰਸੈਂਟ ਪੈਸਾ ਤੁਹਾਨੂੰ ਉਸ ਸਕੀਮ ਦਾ ਐਕਸਟਰਾ ਮਿਲ ਜਾਂਦਾ ਹੈ, ਤੁਸੀਂ ਐਲੀਜੀਬਲ ਹੋ ਜਾਂਦੇ ਹੋ।
ਜੀ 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 ਜੀ
ਤੁਸੀਂ ਲੈਣਾ ਕਿ ਨਹੀਂ ਲੈਣਾ ਸਰਕਾਰ ਨੇ, ਪਰ ਸੂਬੇ ਦੀ ਸਰਕਾਰ ਉਹਨਾਂ ਦੇ ਉੱਪਰ ਹੁੰਦਾ। ਸੋ ਇਸ ਕਰਕੇ ਗੱਲ ਇਹ ਹੈ ਕਿ ਅੱਜ ਆਪਾਂ ਆਪਣੇ ਇਲਾਕੇ ਦੇ ਉਰੇ ਲੋਕਾਂ ਕੋਲ ਆਏ ਹਾਂ, ਅਸੀਂ ਮੈਂ ਆਪਣਾ ਏਜੰਡਾ ਰੱਖ ਰਹੇ ਹਾਂ।
ਹੂੰ
Congress ਪਾਰਟੀ ਨੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵਿੱਚ ਕੀ ਕੀਤਾ ਸੀ, ਕੀ ਕੀ ਚੀਜ਼ਾਂ ਦੇਸ਼ ਵਾਸਤੇ ਹੋਈਆਂ, ਕੀ ਕੀ ਚੀਜ਼ਾਂ ਪੰਜਾਬ ਵਾਸਤੇ ਉਸ ਵੇਲੇ ਦੀ ਸਰਕਾਰ ਨੇ ਕੀਤੀਆਂ, ਜਾਂ ਅੱਜ ਆਉਣ ਵਾਲੇ ਸਮੇਂ 'ਚ ਇੰਡੀਆ ਗਠਬੰਧਨ ਦੀ ਅਗਰ ਸਰਕਾਰ ਬਣਦੀ ਹੈ ਦਿੱਲੀ ਦੇ ਵਿੱਚ, ਤਾਂ ਉਸ ਤੋਂ ਬਾਅਦ ਪੰਜਾਬ ਦਾ ਕੀ ਫੋਕਸ, ਪੰਜਾਬ ਦੇ ਉੱਪਰ ਕੀ ਫੋਕਸ ਹੋਊਗਾ ਔਰ ਸਾਡੇ ਜਾਂ ਸਾਡੇ ਗਵਰਨਮੈਂਟ ਆਫ ਇੰਡੀਆ the Ki priority ਹੋਣਗੀਆਂ।
ਜੀ ਹੂੰ ਹੂੰ ਜੀ ਹੂੰ
ਜੋ ਗਰੰਟੀਆਂ, ਪੰਜ ਗਰੰਟੀਆਂ ਦੀ ਗੱਲ Congress ਕਰ ਰਹੀ ਹੈ ਅੱਜ, ਜਾਂ ਪੰਜ ਤਰੀਕੇ ਦੇ ਵਾਅਦੇ ਕਰ ਰਹੀ ਹੈ, ਜਾਂ ਕਿਸਾਨ ਦੀ ਐਮਐਸਪੀ ਦੀ ਗਰੰਟੀ ਕਰ ਰਹੀ ਹੈ, ਤਾਂ ਉਹ ਗੱਲਾਂ ਨੂੰ ਲੈ ਕੇ ਸਾਡੇ ਇਲਾਕੇ ਦੇ ਕੀ ਇਸ਼ੂਸ ਹੋਣਗੇ ਉਹਨਾਂ ਨੂੰ ਮੈਂ ਪਾਰਲੀਮੈਂਟ ਦੇ ਵਿੱਚ ਚੱਕਾਂਗਾ ਜਾਂ ਉਹ ਉਹਨਾਂ ਨੂੰ ਪਾਰਲੀਮੈਂਟ ਜਾਂ ਗਵਰਨਮੈਂਟ ਆਫ ਇੰਡੀਆ ਦੇ ਅਦਾਰਿਆਂ ਦੇ ਬਜਟ ਐਲੋਕੇਸ਼ਨ ਦੇ ਨਾਲ ਸਮਝ ਕੇ ਉਹਨਾਂ ਨੂੰ ਐਲੋਕੇਟ ਕਰਾਵਾਂਗੇ।
ਜੀ ਜੀ।
ਗੱਲ ਤਾਂ ਇਹ ਹੈ ਕਿ
ਬਤੌਰ ਮਿਨਿਸਟਰ ਤੁਸੀਂ ਪੰਜਾਬ ਦੇ ਲਈ ਕੀ ਕੀ ਕੀਤਾ? ਕਿਉਂਕਿ ਤੁਹਾਡੇ ਤੇ ਇਹ ਵੀ ਆਉਂਦਾ ਜੀ ਵੀ ਕਹਿੰਦੇ ਜੀ ਮਿਨਿਸਟਰੀਆਂ ਮਾਣੀਆਂ ਜੀ, ਹੋਰ ਤਾਂ ਕੁਝ ਨਹੀਂ ਕੀਤਾ। ਜਿੰਨੇ ਵੀ ਸਾਡੇ ਰਹੇ ਆ ਜੀ ਜਾਂ ਮਿਨਿਸਟਰ ਹੁਣ ਤੱਕ, ਇਹ ਆਗੂਆਂ ਦੇ ਵੱਲੋਂ ਅਕਸਰ ਆਮ ਆਦਮੀ ਪਾਰਟੀ ਦੇ ਖਾਸ ਤੌਰ ਤੇ, ਕਿਉਂਕਿ ਨਵੀਂ ਪਾਰਟੀ ਹੈ ਜੀ, ਉਹ ਤਾਂ ਇਹੀ ਕਹਿੰਦੀ ਅਕਾਲੀ ਕਾਂਗਰਸੀਆਂ ਦੇ ਜਿੰਨੇ ਵੀ ਮਿਨਿਸਟਰ ਹੋਏ ਜੀ।
ਵੀ ਚਲੋ ਗੱਲ ਮੈਂ ਫਿਰ ਉਹੀ ਕਿਹਾ ਕਿ ਜਿਹੜੇ ਵਿਰੋਧੀ ਹੁੰਦੇ ਆ, ਉਹਨਾਂ ਦਾ ਕੰਮ ਹੁੰਦਾ ਇਲਜ਼ਾਮ ਕਰਨਾ, ਇਲਜ਼ਾਮ ਲਾਉਣਾ ਜਾਂ ਦੂਜੇ ਦੇ ਬਾਰੇ ਟਿੱਪਣੀ ਕਰਨਾ।
ਜੀ ਜੀ
ਆਪਣੀ ਇੱਕ ਮਿੰਟ, ਇੱਕ ਮਿੰਟ, ਇੱਕ
ਤੁਹਾਨੂੰ ਇੱਕ ਠੰਡੇ ਬਿਰਤੀ ਦਾ ਲੀਡਰ ਕਿਹਾ ਜਾਂਦਾ ਜੀ, ਇਸੇ ਕਰਕੇ ਸ਼ਾਇਦ ਤੁਸੀਂ ਵਿਰੋਧੀਆਂ ਦੇ ਉੱਤੇ ਉਸ ਤਰ੍ਹਾਂ ਤੰਜ ਨਹੀਂ ਕਰਦੇ ਥੱਲੇ ਜਾ ਕੇ, ਹਨਾ ਜੀ?
ਨਾ, ਮੈਂ ਚਲੋ ਮੈਂ ਤਾਂ ਸਮਝਦਾ ਕਿ ਠੰਡਾ ਠੰਡਾ ਰਹਿਣਾ ਚਾਹੀਦਾ ਯਾਰ, ਜੇ ਲੋਕਾਂ ਦੀ ਸੇਵਾ ਕਰਨੀ ਹੈ।
ਹੂੰ ਹੂੰ
ਗੁੱਸੇ 'ਚ ਆ ਕੇ ਤੁਸੀਂ ਵਧੀਆ ਸੇਵਾ ਨਹੀਂ ਕਰ ਸਕਦੇ। ਗੁੱਸਾ ਉਦੋਂ ਆਉਣਾ ਚਾਹੀਦਾ ਜਦੋਂ ਤੁਹਾਡੇ ਨਾਲ ਕੋਈ ਤਸ਼ੱਦਦ ਕਰੇ।
ਹੂੰ
ਔਰ ਜਿੱਥੇ ਤੱਕ ਗੱਲ ਹੈਗੀ, ਤੁਸੀਂ ਕਿਹਾ ਕਿ ਕੰਮ ਦੀ ਗੱਲ ਕੀ ਹੈ, ਇਨਫਰਾਸਟ੍ਰਕਚਰ ਡਿਵੈਲਪਮੈਂਟ ਮੇਰੇ ਕੋਲੇ ਮਹਿਕਮਾ ਸੀ, ਇਨਫਰਾਸਟ੍ਰਕਚਰ ਦੇ ਉੱਪਰ ਆਪਾਂ ਕੰਮ ਕੀਤਾ।
ਜੀ ਜੀ ਹੂੰ
ਬਾਈ ਰੇਲਵੇ ਕ੍ਰੋਸਿੰਗ ਸੀਗੀਆਂ ਪੰਜਾਬ ਦੀਆਂ ਜਿੱਥੇ ਬੋਟਲਨੈਕਸ ਨਹੀਂ ਸੀਗੇ ਤੇ ਜਿੱਥੇ ਆਰਓਬੀਜ਼ ਬਣ ਸਕਦੇ ਸੀ, ਕਿਉਂਕਿ ਜਿਹੜਾ ਆਰਓਬੀ ਹੁੰਦਾ ਉਹ ਭਾਰਤ ਸਰਕਾਰ ਕਈ ਜਗ੍ਹਾ ਦੇ ਉੱਪਰ ਜਿੱਥੇ ਨੈਸ਼ਨਲ ਹਾਈਵੇ ਚੱਲਦਾ ਹੈ ਉਹਦੇ ਉੱਪਰ ਕਈ ਜਗ੍ਹਾ ਦੇ ਉੱਪਰ ਗਵਰਨਮੈਂਟ ਆਫ ਇੰਡੀਆ ਪੰਜਾਹ ਪਰਸੈਂਟ ਪੈਸਾ ਦਿੰਦੀ ਹੈ ਤੇ ਕਈ ਜਗ੍ਹਾ ਤੇ ਸਟੇਟ ਗਵਰਨਮੈਂਟ ਨੇ ਪੰਜਾਹ ਪਰਸੈਂਟ ਪੈਸਾ ਦੇਣਾ ਹੁੰਦਾ।
ਜੀ ਜੀ
ਸੋ ਬਾਈ ਜਗ੍ਹਾ ਦੇ ਉੱਪਰ ਐਸੇ ਬੋਟਲਨੈਕ ਸੀਗੇ ਜਿੱਥੇ ਕੋਈ ਇੰਕਰੋਚਮੈਂਟ ਨਹੀਂ ਸੀਗੀ। ਨਹੀਂ ਤਾਂ ਜੇ ਤੁਸੀਂ ਰੇਲਵੇ ਲਾਈਨ ਦੇ ਉੱਪਰ ਫਾਟਕ ਦੇ ਉੱਪਰ ਪੁਲ ਬਣਾਉਣਾ ਹੋਵੇ ਤਾਂ ਜਿਹੜੇ ਸਾਈਡ ਤੇ ਦੁਕਾਨਦਾਰ ਹੁੰਦੇ ਆ, ਉਹ ਵਿਚਾਰੇ ਉਹਨਾਂ ਦੀ ਰੋਜ਼ੀ ਖਰਾਬ ਹੁੰਦੀ ਹੈ ਤੇ ਉਹ ਲੋਕ ਉਸ ਦੇ ਉੱਪਰ ਵਿਰੋਧ ਕਰਦੇ ਆ।
ਜੀ ਜੀ
ਸੋ ਬਾਈ ਐਸੇ ਬੋਟਲਨੈਕ ਸੀਗੇ ਜਿਨ੍ਹਾਂ ਦੇ ਉੱਪਰ ਅਸੀਂ ਪੁਲ ਬਣਾਉਣ ਦੀ ਮਨਜ਼ੂਰੀ ਕੀਤੀ ਹੈ, ਉਹਨਾਂ ਦੇ ਉੱਪਰ ਉਸਾਰੀ ਚਾਲੂ ਕੀਤੀ।
ਹੂੰ ਹੂੰ
ਜਿੱਥੇ ਤੱਕ ਬਹੁਤ ਬਾਕੀ ਬਹੁਤ ਸਾਰੇ ਪ੍ਰੋਜੈਕਟਸ ਦੇ ਵਿੱਚ ਜਿੱਥੇ ਜਿੱਥੇ ਜਿਹੜਾ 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 ਪ੍ਰੋਜੈਕਟ ਮਨਜ਼ੂਰ ਹੋ ਸਕਦਾ ਸੀਗਾ, ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਗੱਲ ਬਣ ਸਕਦੀ ਸੀ, ਪੰਜਾਬ ਮੰਡੀ ਬੋਰਡ ਦੀ ਦੇ ਤਹਿਤ ਜਿਹੜੇ ਪਿੰਡਾਂ ਦੀ ਕੋਈ ਸੜਕਾਂ ਦੀ ਗੱਲ ਬਣ ਸਕਦੀ, ਜੋ ਜੋ ਕਰ ਸਕਦੇ ਸੀ ਅਸੀਂ ਉਹਨੂੰ ਕੀਤਾ।
ਜੀ
ਔਰ ਇਸ ਤੋਂ ਇਲਾਵਾ ਜੇ ਸਿੱਖਿਆ ਦੀ ਗੱਲ ਕਰੀਏ, ਜਿਸ ਦਾ ਮੈਂ ਵਜ਼ੀਰ ਰਿਹਾ, ਇੱਕ ਬਹੁਤ ਬੜਾ ਕਦਮ ਅਸੀਂ ਚੱਕਿਆ ਜਿਹਦੇ 'ਚ ਟੀਚਰ ਟਰਾਂਸਫਰ ਪਾਲਿਸੀ ਅਸੀਂ ਲੈ ਕੇ ਆਏ।
ਹਾਂਜੀ ਜੀ
ਔਰ ਟੀਚਰ ਟਰਾਂਸਫਰ ਪਾਲਿਸੀ ਇੱਕ ਐਸਾ ਸ਼ਾਨਦਾਰ ਤੇ ਟਰਾਂਸਪੇਰੈਂਟ ਸਿਸਟਮ ਟੀਚਰਾਂ ਦੀਆਂ ਬਦਲੀਆਂ ਦਾ ਅਸੀਂ ਪੇਸ਼ ਕੀਤਾ ਜਿਹਦੇ 'ਚ ਕੋਈ ਵੀ ਬੰਦਾ ਕੋਈ ਵੀ ਟੀਚਰ ਦੀ ਬਦਲੀ ਸਿਫਾਰਿਸ਼ ਨਾਲ ਨਹੀਂ ਕਰ ਸਕਦਾ ਸੀ।
ਠੀਕ ਹੈ। ਅੱਛਾ
ਸਿਰਫ ਤੇ ਸਿਰਫ ਟੀਚਰ ਦੀ ਬਦਲੀ ਉਹਦੀ ਪਰਫਾਰਮੈਂਸ ਦੇ ਉੱਪਰ, ਉਹਦੇ ਪੈਰਾਮੀਟਰਸ ਦੇ ਉੱਪਰ ਹੋਣੀ ਸੀ। ਪਹਿਲਾਂ ਅਸੀਂ ਰੈਸ਼ਨਲਾਈਜੇਸ਼ਨ ਕੀਤੀ ਸਕੂਲਾਂ ਦੇ ਵਿੱਚ ਕਿ ਜਿਹੜੇ ਸਕੂਲ ਦੇ ਵਿੱਚ ਬੱਚੇ ਘੱਟ ਹੈ ਉੱਥੇ ਟੀਚਰ ਵੀ ਬੱਚਿਆਂ ਦੇ ਮੁਤਾਬਕ ਹੋਣੇ ਚਾਹੀਦੇ ਹੈ ਕਿ ਅੰਗਰੇਜ਼ੀ ਦੇ ਇੰਨੇ, ਪੰਜਾਬੀ ਦੇ ਇੰਨੇ, ਅੰਗਰੇ ਮੈਥਮੈਟਿਕਸ ਦੇ ਇੰਨੇ, ਸੋਸ਼ਲ ਸਾਇੰਸ ਦੇ ਇੰਨੇ।
ਜੀ ਜੀ
ਨਹੀਂ ਤਾਂ ਪਹਿਲਾਂ ਕੀ ਹੁੰਦਾ ਸੀ ਕਿ ਬਿਨਾਂ ਰੈਸ਼ਨਲਾਈਜੇਸ਼ਨ ਤੋਂ ਕਈ ਲੋਕ, ਜ਼ਿਆਦਾ ਲੋਕ ਇੱਕ ਸਕੂਲ ਦੇ ਵਿੱਚ ਪੋਸਟ ਦੇ ਨਾਲ ਟਰਾਂਸਫਰ ਕਰਾ ਕੇ ਆ ਜਾਂਦੇ ਸੀ ਤਾਂ ਕਿ ਉਹਨਾਂ ਨੂੰ ਉਹਨਾਂ ਦੇ ਘਰ ਦੇ ਨੇੜੇ ਪਵੇ।
ਹੂੰ ਹਾਂਜੀ
ਉਹਦੇ ਨਾਲ ਕੀ ਹੁੰਦਾ ਸੀ ਕਿ ਜ਼ਿਆਦਾ ਲੋਕ ਇੱਕ ਸਕੂਲ ਦੇ ਵਿੱਚ ਪੋਸਟਿੰਗ ਹੋ ਜਾਂਦੀ ਸੀ, ਦੂਜੇ ਸਕੂਲ ਖਾਲੀ ਰਹਿ ਜਾਂਦੇ ਸੀ।
ਜੀ ਜੀ
ਤੇ ਅਸੀਂ ਗਿਣਤੀ ਦੇ ਹਿਸਾਬ ਨਾਲ ਰੈਸ਼ਨਲਾਈਜੇਸ਼ਨ ਕੀਤੀ, ਬੱਚਿਆਂ ਦੀ ਗਿਣਤੀ ਦੇ ਹਿਸਾਬ ਨਾਲ। ਮੁੜ ਕੇ ਉਹਨਾਂ ਦਾ ਇੱਕ ਪੈਰਾਮੀਟਰ ਬਣਾਇਆ ਕਿ ਇਹਨਾਂ ਦੀ ਬਦਲੀ ਕਿਵੇਂ ਹੋ ਸਕਦੀ ਹੈ, ਕਿ ਜਿਹੜੇ ਸਕੂਲ ਨੂੰ, ਜਿਹੜੀ ਕਲਾਸ ਨੂੰ ਟੀਚਰ ਪੜ੍ਹਾਉਂਦਾ ਹੈ ਤੇ ਉਹ ਟੀਚਰ ਦੇ ਪੜ੍ਹਾਉਣ ਵਾਲੀ ਕਲਾਸ ਦੇ ਕਿੰਨੇ ਨੰਬਰ ਆਏ, ਤੋ that was one parameter of a teacher transfer.
ਠੀਕ ਹੈ ਜੀ। ਹੂੰ ਜੀ ਹੂੰ Okay
ਦੂਜਾ, ਜੇ ਸਪੋਜ਼ ਮੇਰੀ ਉਮਰ ਪੰਜਾਹ ਸਾਲ ਹੋ ਗਈ ਤਾਂ ਮੈਨੂੰ ਪੰਜਾਹ ਸਾਲ ਦੀ ਉਮਰ ਤੇ ਇੱਕ ਨੰਬਰ ਮਿਲੂਗਾ ਤੇ ਬਵੰਜਾ ਇਕਵੰਜਾ ਸਾਲ ਦੀ ਉਮਰ ਤੇ ਦੋ ਨੰਬਰ ਮਿਲਣਗੇ, ਕਿਉਂਕਿ ਜਦੋਂ ਮੈਂ ਅਠਵੰਜਾ ਦਾ ਰਿਟਾਇਰ ਹੋਣਾ ਹੈ ਤਾਂ ਮੈਨੂੰ ਉਸ ਵੇਲੇ ਆਪਣੇ ਘਰ ਦੇ ਨੇੜੇ ਜਾਣ ਦੀ ਲੋੜ ਹੈ।
ਜੀ ਅੱਛਾ ਜੀ। ਹੂੰ ਹੂੰ
ਜਿਵੇਂ ਕੋਈ ਸਾਡੀਆਂ ਭੈਣਾਂ ਆ ਜਾਂਦੀਆਂ ਸੀਗੀਆਂ ਕਿ ਸਰ ਸਾਡੀ ਸ਼ਾਦੀ ਹੋ ਗਈ ਤੇ ਮੈਂ ਬਿਲੋਂਗ ਕਰਦੀ ਸੀਗੀ ਰੋਪੜ ਨੂੰ ਤੇ ਮੈਂ ਹੁਣ Sri Anandpur Sahib ਮੇਰਾ ਵਿਆਹ ਹੋ ਗਿਆ ਤੇ ਮੈਨੂੰ ਉੱਥੇ ਆਣਾ ਜਾਣਾ ਡਿਫਿਕਲਟ ਹੈ, ਮੇਰੀ ਬਦਲੀ ਕਰ ਦਿਓ।
ਜੀ
ਤਾਂ ਅਸੀਂ ਉਸ ਬਿਟੀਆ ਨੂੰ ਪੰਜ ਨੰਬਰ ਐਕਸਟਰਾ ਦਿੰਦੇ ਸੀ ਕਿ ਇਹਦਾ ਨਵਾਂ ਵਿਆਹ ਹੋਇਆ ਹੈ, ਤਾਂ she will get five marks extra to get herself transferred.
okay ਜੀ
ਇਸ ਤੋਂ ਇਲਾਵਾ ਇਹ ਇਕੱਲੀ ਇਹ ਗੱਲ ਨਹੀਂ, ਜਿਵੇਂ ਬਹੁਤ ਸਾਰੀਆਂ ਸਾਡੀਆਂ ਮਾਵਾਂ ਹੁੰਦੀਆਂ, ਉਹਨਾਂ ਨੂੰ ਹੁੰਦਾ ਕਿ ਸਾਡੀ ਉਮਰ ਹੋ ਗਈ, ਸਾਡੇ ਕੋਲ ਘਰ ਦਾ ਕੰਮ ਵੀ ਹੈ। ਅਸੀਂ ਕਹਿੰਦੇ ਸੀ ਕੋਈ ਲੇਡੀ ਟ੍ਰਾਂਸਫਰ ਅਪਲਾਈ ਕਰੂਗੀ, ਉਹਨੂੰ ਦਸ ਨੰਬਰ ਇਸ ਕਰਕੇ ਐਕਸਟਰਾ ਦੇਵਾਂਗੇ ਆਦਮੀ ਦੇ ਦੇ ਕੰਪੈਰੀਜ਼ਨ 'ਚ ਕਿ ਉਹ ਲੇਡੀ ਹੈ, ਉਹ she has other responsibilities also.
ਜੀ ਜੀ ਹੂੰ Okay.
So ਅਸੀਂ ਇੱਕ ਪੈਰਾਮੀਟਰ ਮੀਟਰ ਬੇਸ ਬਣਾਇਆ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜਦੋਂ ਇਹਨੂੰ ਅਸੀਂ ਇਸ ਆਨਲਾਈਨ ਸਿਸਟਮ ਨੂੰ ਇੰਟਰੋਡਿਊਸ ਕੀਤਾ, ਦਸ ਹਜ਼ਾਰ ਸੱਤ ਸੌ ਬਦਲੀ ਆਨਲਾਈਨ ਹੋਈ ਔਰ ਜਿਹਦੇ 'ਚ ਇੱਕ ਵੀ ਬਦਲੀ ਕਿਸੇ ਦੀ ਸਿਫਾਰਿਸ਼ ਨਾਲ ਨਹੀਂ ਹੋਈ। ਜੇ ਕਿਸੇ ਬੰਦੇ ਦੀ ਬਦਲੀ ਮੈਡੀਕਲ ਗਰਾਊਂਡ ਤੇ ਕਰਨੀ ਪਈ ਤਾਂ ਉਹਦਾ ਮੈਡੀਕਲ ਗਰਾਊਂਡ ਦਾ ਵੀ ਇੱਕ ਕ੍ਰਾਈਟੇਰੀਆ ਸੀਗਾ, ਸੋ that there is ਕਿ ਕੋਈ ਵੀ ਬੰਦਾ ਇੱਕ ਝੂਠਾ ਮੈਡੀਕਲ ਸਰਟੀਫਿਕੇਟ ਦੇ ਕੇ ਵੀ ਬਦਲੀ ਨਾ ਕਰਾ ਸਕੇ।
ਜੀ
ਔਰ ਇਹਦਾ ਫਾਇਦਾ ਕੀ ਹੋਇਆ ਪੰਜਾਬ ਨੂੰ?
ਅੱਛਾ ਜੀ।
ਇਹਦਾ ਸਭ ਤੋਂ ਵੱਡਾ ਫਾਇਦਾ ਇਹ ਹੋਇਆ ਕਿ ਜੇ ਅਸੀਂ ਭਰਤੀ ਕੀਤੀ, ਉਹ ਵੀ hundred percent merit, written merit ਦੇ ਉੱਪਰ ਕੀਤੀ, ਕਿ ਕੋਈ ਵੀ ਇੰਟਰਵਿਊ ਦਾ ਨੰਬਰ ਨਹੀਂ, ਕੋਈ ਵੀ ਤਰ੍ਹਾਂ ਦੀ ਭਰਤੀ ਸੀ।
ਹੂੰ
ਸਕੂਲਾਂ ਦਾ ਇਨਫਰਾਸਟ੍ਰਕਚਰ ਅਪਗ੍ਰੇਡ ਹੋਇਆ, ਬਹੁਤ ਸਾਰਾ ਪੈਸਾ ਜੋ ਪੰਜਾਬ ਸਰਕਾਰ ਨੂੰ ਭਾਰਤ ਸਰਕਾਰ ਫੰਡਿੰਗ ਦੇ ਨਾਲ ਭੇਜਦੀ ਹੈ, ਜਿਹੜਾ ਕਿ ਸਾਂਝੇ ਤੌਰ ਤੇ ਇਕੱਠਾ ਹੋ ਕੇ ਲੱਗਦਾ ਵੀ ਪੰਜਾਬ ਦਾ ਚਾਲੀ ਪਰਸੈਂਟ ਪੈਣਾ, ਸੱਠ ਪਰਸੈਂਟ ਗਵਰਨਮੈਂਟ ਆਫ ਇੰਡੀਆ ਦਾ ਲੱਗਣਾ ਹੈ, ਉਹ ਪੈਸਾ ਲੱਗਿਆ।
ਜੀ ਜੀ।
Government of India the ministry of H R D ਇੱਕ ਸਰਵੇ ਕਰਾਉਂਦੀ ਹੈ which is called the National Achievement Survey, NAS ਕਹਿੰਦੀ ਹੈ।
ਓਕੇ।
ਤਾਂ ministry of H R D N A S ਕਰਦੀ ਹੈ ਤੇ N S N A S ਦੇ ਆਧਾਰ ਦੇ ਉੱਪਰ ਸੱਤਰ ਪੈਰਾਮੀਟਰ ਹੁੰਦੇ ਹੈ ਜਿਹਦੇ ਉੱਪਰ ਸਰਵੇ ਹੋ ਕੇ ਰਿਪੋਰਟ ਆਉਂਦੀ ਹੈ।
ਜੀ। ਠੀਕ ਹੈ ਜੀ।
ਤੁਹਾਨੂੰ ਪਤਾ ਦਿੱਲੀ ਦਾ ਬੀਜੇਪੀ ਦੀ ਸਰਕਾਰ ਹੈ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਸਭ ਤੋਂ ਪਹਿਲੀ ਵਾਰ ਪੰਜਾਬ ਸਰਕਾਰ ਦੇ ਜਿਹੜੇ ਉੱਨੀ ਹਜ਼ਾਰ ਸਕੂਲ, ਕਿਉਂਕਿ ਕਈ ਵਾਰ ਆਮ ਆਦਮੀ ਪਾਰਟੀ ਵਾਲੇ ਪਹਿਲਾਂ ਕਹਿੰਦੇ ਸੀਗੇ ਕਿ ਸਾਡਾ ਦਿੱਲੀ ਮਾਡਲ, ਦਿੱਲੀ ਮਾਡਲ, ਦਿੱਲੀ ਮਾਡਲ ਦਾ ਮਤਲਬ ਇਹ ਹੈ ਕਿ ਉਹ ਸਿਰਫ ਦਿੱਲੀ ਦੇ ਵਿੱਚ ਦਿੱਲੀ ਦੀ ਸਰਕਾਰ ਸਿਰਫ ਸਾਢੇ ਬਾਰਾਂ ਸੌ ਸਕੂਲ ਚਲਾਉਂਦੀ ਹੈ, ਬਾਕੀ ਸਕੂਲ ਮਿਊਨਿਸਪਲ ਕਾਰਪੋਰੇਸ਼ਨ ਦਿੱਲੀ ਚਲਾਉਂਦੀ ਹੈ, ਜਿਹੜੀ ਕਿ ਭਾਰਤ ਸਰਕਾਰ ਦੇ ਥੱਲੇ ਹੈ।
ਹਾਂਜੀ। ਹਾਂਜੀ। ਹੂੰ ਜੀ।
ਤੇ ਪੰਜਾਬ ਸਰਕਾਰ ਪਹਿਲੇ ਦਿਨ ਤੋਂ ਉੱਨੀ ਹਜ਼ਾਰ ਸਕੂਲ ਚਲਾਉਂਦੀ ਹੈ।
ਜੀ।
ਤੇ ਜੇ ਪੰਜਾਬ ਸਰਕਾਰ ਉੱਨੀ ਹਜ਼ਾਰ ਸਕੂਲ ਚਲਾਉਂਦੀ ਸੀ ਤੇ ਉਹਦੇ ਸੱਤਰ ਪੈਰਾਮੀਟਰ ਦੇ ਆਧਾਰ ਦੇ ਉੱਪਰ ਦਿੱਲੀ ਦੀ ਭਾਰਤ ਸਰਕਾਰ ਦਾ ਐਚ ਆਰ ਡੀ ਮਹਿਕਮਾ, ਜਿਹੜਾ ਕਿ ਬੀਜੇਪੀ ਸਰਕਾਰ ਸੀ, ਉਹਨਾਂ ਨੇ ਜਦੋਂ ਪੂਰੇ ਕੰਟਰੀ ਦਾ ਇਵੈਲੂਏਸ਼ਨ ਕੀਤਾ ਤਾਂ ਪੰਜਾਬ ਨੰਬਰ ਇੱਕ ਤੇ ਆਇਆ।
ਜੀ।
ਔਰ ਦੂਜੀ ਵਾਰ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਮੁਕੰਮਲ ਹੋਈਆਂ, ਦੂਜੀ ਵਾਰ ਵੀ ਚੋਣਾਂ ਮੁਕੰਮਲ ਹੋਣ ਤੋਂ ਇੱਕ ਡੇਢ ਮਹੀਨੇ ਬਾਅਦ ਨੈਸ ਦਾ ਸਰਵੇ ਦਾ ਜੋ ਨਤੀਜਾ ਆਇਆ, ਦੂਜੀ ਵਾਰ ਵੀ ਪੰਜਾਬ ਦਾ ਸੂਬਾ ਪਹਿਲੇ ਨੰਬਰ ਤੇ ਆਇਆ ਸਕੂਲ ਐਜੂਕੇਸ਼ਨ ਦੇ ਵਿੱਚ। ਤੋਂ ਇਸ ਕਰਕੇ ਮੈਨੂੰ ਇਸ ਗੱਲ ਦਾ ਬੜਾ ਫਖਰ ਮਹਿਸੂਸ ਹੁੰਦਾ ਕਿ ਅਗਰ ਮੈਨੂੰ ਰਿਸਪੌਂਸਿਬਿਲਿਟੀ ਮਿਲੀ ਪੰਜਾਬ ਗਵਰਨਮੈਂਟ ਦੇ ਵਿੱਚ ਵਜ਼ੀਰ ਬਣਨ ਦੀ, ਤਾਂ ਮੈਂ ਉਸ ਰਿਸਪੌਂਸਿਬਿਲਿਟੀ ਨੂੰ ਇੱਕ ਚੰਗੇ ਤਰੀਕੇ ਨਾਲ ਕਰ ਸਕਿਆ ਤਾਂ ਕਿ ਇੱਕ ਐਜੂਕੇਸ਼ਨ ਦਾ ਲੈਵਲ ਉੱਪਰ ਹੋ ਸਕੇ। ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਸਰਕਾਰੀ ਸਕੂਲਸ ਨੂੰ ਆਪਟ ਕਰਦੇ ਹੈ, ਉਹਨਾਂ ਨੂੰ ਬੈਟਰ ਐਜੂਕੇਸ਼ਨ ਮਿਲ ਸਕੇ, because ਉਹਨਾਂ ਉਹ ਵੀ ਬਰਾਬਰ ਦੇ ਹੱਕਦਾਰ ਹੈ ਚੰਗੀ ਐਜੂਕੇਸ਼ਨ ਪਾਉਣ ਦੇ।
ਹੂੰ
ਤੋਂ ਅੱਜ ਤੁਸੀਂ ਕਿਉਂਕਿ ਇਹ ਪੁੱਛਿਆ ਮੈਨੂੰ ਕਿ ਮੈਂ ਬਤੌਰ ਵਜ਼ੀਰ ਕਿਹੜੀ ਕਿਹੜੀ ਗੱਲਾਂ ਮੈਂ ਕੀਤੀਆਂ, ਤਾਂ ਮੈਂ ਸਮਝਦਾ ਕਿ ਇਹ ਇੱਕ ਬੜੇ ਚੰਗੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਸਾਡੇ ਪੰਜਾਬ ਦੇ ਸਿੱਖਿਆ ਦੇ ਖੇਤਰ ਨੂੰ ਉੱਪਰ ਚੱਕਣ ਵਾਸਤੇ ਸਰਕਾਰਾਂ ਨੂੰ ਕਰਨ ਦੀ ਜ਼ਰੂਰਤ ਹੈ, ਔਰ ਅਸੀਂ ਉਹ ਕੰਮ ਚਲਾਇਆ, ਉਹਦੇ ਨਾਲ ਸਕੂਲਸ ਬੈਟਰ ਹੋਏ। ਅੱਜ ਸਕੂਲ, ਅੱਜ ਨਵੀਂ ਸਰਕਾਰ ਆਈ ਹੈ, ਉਹ ਚਾਹੇ ਸਕੂਲ ਆਫ ਐਮੀਨੈਂਸ ਦੀ ਗੱਲ ਕਰਦੀ ਹੈ, ਉਹ ਸਕੂਲ ਨਵੇਂ ਨਵੇਂ ਤਰ੍ਹਾਂ ਦੇ ਸਕੂਲ ਬਣਾਉਣ ਦੀ ਗੱਲ ਕਰਦੀ ਹੈ, ਪਰ ਉਹ ਉਹੀ ਸਕੂਲਾਂ ਦੇ ਉੱਪਰ ਸਕੂਲ ਆਫ ਐਮੀਨੈਂਸ ਕਰਦੀ ਹੈ ਤੇ ਕੁਝ ਐਡੀਸ਼ਨਲ ਪੈਸੇ ਦੇ ਦਿੰਦੀ ਹੈ, ਕੋਈ ਗੱਲ ਨਹੀਂ।
ਹੂੰ
ਇਹ ਕੰਮ ਕੋਈ ਕੰਮ ਇੱਕ ਦਿਨ 'ਚ ਨਹੀਂ ਹੁੰਦਾ, ਹਰ ਕੰਮ ਨੂੰ ਵਕਤ ਲੱਗਦਾ।
ਜੀ
ਅਗਰ ਮੈਂ ਸੰਗਰੂਰ 'ਚ ਗਿਆ ਸੀ ਦੋ ਹਜ਼ਾਰ ਨੌ 'ਚ ਤੇ ਮੈਂ ਦੋ ਹਜ਼ਾਰ ਬਾਈ ਤੇਈ ਤੱਕ ਸੰਗਰੂਰ ਦੀ ਦਬਾ ਕੇ ਸੇਵਾ ਕੀਤੀ ਹੈ। ਮੈਂ ਦੋ ਹਜ਼ਾਰ ਚੌਵੀ 'ਚ ਉਰੇ ਆਇਆ ਤੇ ਮੈਂ ਤੇਰਾਂ ਚੌਦਾਂ ਸਾਲ 'ਚ ਉੱਥੇ ਪੀਜੀਆਈ ਦਾ ਹਸਪਤਾਲ ਬਣਾ ਸਕਿਆ, ਮੈਂ ਟਾਟਾ ਦਾ ਕੈਂਸਰ ਹਸਪੀਟਲ ਖੋਲ੍ਹ ਸਕਿਆ, ਮੈਂ ਉੱਥੇ ਸੰਗਰੂਰ ਦੇ ਵਿੱਚ ਸਪੋਰਟਸ ਦਾ ਅਰੀਨਾ ਬਣਾ ਸਕਿਆ, ਮੈਂ ਉੱਥੇ ਬਹੁਤ ਸਾਰੀਆਂ ਰੇਲ ਗੱਡੀਆਂ ਬਤੌਰ ਐਮਪੀ ਚਲਾ ਸਕਿਆ, ਚਾਹੇ ਹਜ਼ੂਰ ਸਾਹਿਬ ਦੀ ਗੱਲ ਹੋਵੇ, ਚਾਹੇ ਅੰਮ੍ਰਿਤਸਰ ਸਾਹਿਬ ਦੀ ਗੱਲ ਹੋਵੇ, ਚਾਹੇ ਅਜਮੇਰ ਸ਼ਰੀਫ ਦੀ ਗੱਲ ਹੋਵੇ।
ਜੀ
ਕਹਿਣ ਦਾ ਮੇਰਾ ਮਕਸਦ ਹੈ, ਅੱਜ ਰੋਡ ਇਨਫਰਾਸਟ੍ਰਕਚਰ ਸੰਗਰੂਰ 'ਚ ਬਣਿਆ, ਕੋਈ ਚੀਜ਼ ਇੱਕ ਦਿਨ 'ਚ ਨਹੀਂ ਹੁੰਦੀ। ਪਹਿਲੇ ਸਾਲ ਮਨਜ਼ੂਰੀ ਹੋਈ, ਉਹ ਕੰਮ ਚੱਲਦਾ ਹੈ, ਕੰਮ ਮੁਕੰਮਲ ਹੁੰਦਾ ਹੈ, ਉਹਦੇ ਉੱਪਰ ਚਿੱਟੀ ਪੱਟੀ ਲੱਗਦੀ ਹੈ, ਮੋੜ ਤੇ ਗੋਲ ਗੋਲ ਸ਼ੀਸ਼ੇ ਲੱਗਦੇ ਹੈ, ਫਿਰ ਇਕੱਲੇ ਇਕੱਲੇ ਪਿੰਡ 'ਚ ਕੈਮਰੇ ਲਗਾਏ ਹੈ। ਆਪਣੇ ਹਲਕੇ ਨੂੰ ਆਪਣੇ ਪਰਿਵਾਰ ਵਾਂਗੂ ਰੱਖ ਕੇ, ਆਪਣੇ ਇਲਾਕੇ ਨੂੰ ਇਹ ਸੋਚ ਕਰਕੇ ਇਹ ਇਲਾਕੇ ਦੇ ਉਹ ਲੋਕ ਹੈ ਜਿਨ੍ਹਾਂ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਇਸ ਇਲਾਕੇ ਨੂੰ ਉੱਪਰ ਚੱਕਣ ਦੀ, ਇਹ ਉਹ ਲੋਕ ਹੈ ਜਿਨ੍ਹਾਂ ਨੇ ਮੇਰੇ ਤੇ ਉਮੀਦ ਕੀਤੀ ਹੈ, ਔਰ ਉਸੇ ਉਸੇ ਤਰਜ਼ੀ ਦੇ ਉੱਪਰ।
ਸਰ ਇਹੀ ਗੱਲ ਉਹ ਉਹ ਸਵਾਲ ਕਰਦੇ ਆ ਜੀ, ਉਹ ਕਹਿੰਦੇ ਵੀ ਆਪਣੀਆਂ ਇੰਨੀਆਂ ਪ੍ਰਾਪਤੀਆਂ ਗਿਣਾਉਂਦੇ ਆ ਹਰੇਕ ਲੀਡਰ ਜਾਂ ਹਰੇਕ ਮਿਨਿਸਟਰ ਰਿਹਾ, ਵਿਧਾਇਕ ਰਹੇ ਬਈ, ਪਰ ਫਿਰ ਲੋਕਾਂ ਨੇ ਦੁਬਾਰਾ ਐਕਸੈਪਟ ਕਿਉਂ ਨਹੀਂ ਕੀਤੇ, ਚਾਹੇ ਉਹ ਅਕਾਲੀ ਹੋਣ ਚਾਹੇ ਕਾਂਗਰਸੀ?
ਕੋਈ ਗੱਲ ਨਹੀਂ ਨਾ, ਲੋਕਾਂ ਨੇ ਬਦਲ ਕਰਕੇ ਦੇਖਿਆ ਨਾ, ਤੇ ਉਹ ਜਿਹੜਾ ਬਦਲ ਕੀਤਾ ਸੀ ਲੋਕਾਂ ਨੇ, ਉਹਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ।
ਜੀ ਹੂੰ
ਆ ਹੁਣ ਦੋ ਸਾਲ ਜੋ ਵਾਅਦਾ ਉਹਨਾਂ ਨੇ ਕੀਤਾ ਸੀ ਲੋਕਾਂ ਦੇ ਨਾਲ, ਆ ਦੋ ਹਜ਼ਾਰ ਚੌਵੀ ਦੀ ਚੋਣ ਆਈ ਹੈ ਤੇ ਇੱਕ ਤਰੀਕ ਨੂੰ ਵੋਟਾਂ ਪੈਣਗੀਆਂ ਤੇ ਚਾਰ ਤਰੀਕ ਨੂੰ ਨਤੀਜਾ ਆ ਜਾਊਗਾ।
ਜੀ ਜਿਵੇਂ ਤੁਸੀਂ ਕਿਹਾ ਬਈ ਹਰ ਚੀਜ਼ ਨੂੰ ਟਾਈਮ ਲੱਗਦਾ, ਉਹ ਵੀ ਕਹਿੰਦੇ ਜੀ, ਕਹਿੰਦੇ ਸੱਤਰ ਸਾਲਾਂ ਦਾ ਗੰਦ ਪਾਇਆ ਹੋਇਆ ਜੀ, ਵੀ ਟਾਈਮ ਲੱਗਦਾ, ਸਾਨੂੰ ਵੀ ਦੇ ਦਿਓ ਟਾਈਮ।
ਕੋਈ ਗੱਲ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਲੱਗਦਾ ਹੈ। ਉਹ ਉਹ ਜਿਹੜੀ ਉਹ ਗੱਲ ਕਹਿ ਰਿਹਾ, ਮੈਂ ਵੀ ਕਿਹਾ ਵਕਤ ਲੱਗਦਾ, ਪਰ ਜਿਹੜੀ ਵਾਅਦਾ ਉਹਨਾਂ ਨੇ ਹਜ਼ਾਰ ਰੁਪਏ ਪਾਉਣ ਦਾ ਕਿਹਾ ਸੀ, ਉਹ 'ਚ ਤਾਂ ਵਕਤ ਨਹੀਂ ਲੱਗਦਾ।
ਹੂੰ
ਜੇ ਉਹਨਾਂ ਨੇ ਕਿਹਾ ਸੀ, ਉਹਨਾਂ ਨੇ ਕਿਹਾ ਕਿ ਅਸੀਂ ਆ ਉਰੇ ਆਪਣਾ ਇਲਾਕਾ ਹੈ ਜਿਹੜਾ Sri Anandpur Sahib ਦਾ ਕੰਢੀ ਦਾ ਇਲਾਕਾ ਹੈ, ਕਈ ਜਗ੍ਹਾ ਦੇ ਉੱਪਰ ਉਰੇ ਪਾਣੀ ਦੀ ਮਾਰ ਹੋਈ, ਉਹਨਾਂ ਨੇ ਉਸ ਵੇਲੇ ਕਿਹਾ ਕਿ ਅਸੀਂ ਮੁਆਵਜ਼ਾ ਦਿਆਂਗੇ, ਅਸੀਂ ਪਾਣੀ ਦੀ ਮਾਰ ਦੇ, ਤੁਸੀਂ ਫਸਲ ਦੇ ਮੁਆਵਜ਼ੇ ਦੀ ਗੱਲ ਕਰਦੇ ਹੋ, ਅਸਾਂ ਜੇ ਕਿਸੇ ਦੀ ਮੁਰਗੀ ਬਣ ਮਰ ਗਈ ਉਹਦੇ ਫੰਗਾਂ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਉਰੇ ਤਾਂ ਪਾਣੀ ਦੀ, ਇੱਥੇ ਪਾਣੀ ਦੀ ਮਾਰ ਹੋਈ, ਜਿਹਦੀ ਫਸਲ ਮਰ ਗਈ ਉਹਨੂੰ ਮੁਆਵਜ਼ਾ ਨਹੀਂ ਮਿਲਿਆ।
ਜੀ ਹੂੰ ਹੂੰ
ਤੋ ਇਸ ਕਰਕੇ ਕਹਿਣ ਦਾ ਮੇਰਾ ਮਕਸਦ ਇਹ ਹੈ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਜਦੋਂ ਵੀ ਕੋਈ ਇਨਫਰਾਸਟ੍ਰਕਚਰ ਅਪਗ੍ਰੇਡ ਹੁੰਦਾ ਉਹਦੇ ਲਈ ਟਾਈਮ ਲੱਗਦਾ, ਬਿਲਕੁਲ ਲੱਗਦਾ ਹੈ।
ਹੂੰ
ਕੋਈ
ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਕਰਦੇ ਜੀ, ਉਹ ਕਹਿੰਦੇ ਤਰਤਾਲੀ ਹਜ਼ਾਰ ਨੌਕਰੀਆਂ ਕਿਤੇ ਜਾ ਕੇ ਦੇ ਲਓ, ਕਹਿੰਦੇ ਰਿਸ਼ਵਤ ਬੰਦ ਹੋ ਗਈ ਜੀ ਅੱਜ।
ਉਹ ਤਾਂ ਤੁਸੀਂ ਤੁਸੀਂ I think ਸਾਰੇ ਆਫਿਸਿਸ ਦੇ ਵਿੱਚ ਤੁਸੀਂ ਜਾਂਦੇ ਹੋ, ਤੁਸੀਂ ਸਾਰੇ ਮੁਲਾਜ਼ਮ ਖੇਤਰ ਨਾਲ ਤੁਸੀਂ ਗੱਲ ਕਰਦੇ ਹੋ।
ਹਾਂਜੀ।
ਕੋਈ ਜਥੇਬੰਦੀ ਐਸੀ ਹੈਗੀ ਹੈ, ਕੋਈ ਜਥੇਬੰਦੀ ਐਸੀ ਹੈਗੀ ਹੈ ਕਿ ਜਿਹੜੀ ਜਿਹੜੇ ਕੋਈ ਜਥੇਬੰਦੀ ਐਸੀ ਹੈਗੀ ਹੈ ਕਿ ਜਿਹੜੀ ਜਥੇਬੰਦੀ ਅੱਜ ਇਹ ਸਰਕਾਰ ਦੇ ਹੱਕ 'ਚ ਬੋਲ ਰਹੀ ਹੈ? ਜਿਹੜਾ ਬੰਦਾ ਇਹਨਾਂ ਦੇ ਉਲਟ ਬੋਲਣ ਦੀ ਗੱਲ ਕਰਦਾ ਉਹਦੇ ਤਾਂ ਪਰਚਾ ਹੋ ਜਾਂਦਾ। ਤੁਸੀਂ ਕਿਸੇ ਰੋਡ ਸ਼ੋਅ 'ਚ ਦੇਖ ਲਓ ਤਾਂ ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਕਈ ਲੋਕਾਂ ਦੀ ਦੀ ਕੁਟਾਈ ਕਰਨੀ ਪੈਂਦੀ ਹੈ, ਤੇ ਬਹੁਤ ਸਾਰੇ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਨੂੰ ਹਜ਼ਾਰ ਆਦਮੀਆਂ ਨਾਲ ਬਾਹਰ ਨਿਕਲਣਾ ਪੈਂਦਾ।
ਹੂੰ ਹੂੰ
ਤਾਂ ਮੇਰਾ ਕਹਿਣ ਦਾ ਮਕਸਦ ਹੈ ਕਿ ਉਹ ਠੀਕ ਹੈ ਕਿ ਜੇ ਤੁਸੀਂ ਟਿੱਪਣੀ ਕਰਨੀ ਹੈ ਕੁਝ ਵੀ ਕਰ ਲਓ, ਜਿਸ ਤਰ੍ਹਾਂ ਤੁਸੀਂ ਕਿਹਾ ਮੈਂ ਠੰਡੇ ਸੁਭਾਅ ਦਾ, ਮੈਂ ਠੰਡੇ ਸੁਭਾਅ ਦਾ ਇਸ ਕਰਕੇ ਕਿਉਂਕਿ ਮੈਂ ਆਪਣੇ ਦਿਮਾਗ ਨੂੰ ਗਰਮ ਨਹੀਂ ਕਰਦਾ, ਕਿਉਂਕਿ ਮੇਰੇ ਮੇਰੇ ਉੱਪਰ ਇਹ ਜ਼ਿੰਮੇਵਾਰੀ ਹੈ ਕਿ ਜੇ ਅੱਜ ਪਾਰਟੀ ਨੇ ਟਿਕਟ ਦੇ ਕੇ ਜ਼ਿੰਮੇਵਾਰੀ ਦਿੱਤੀ ਹੈ ਤੇ ਜੇ ਕੱਲ੍ਹ ਨੂੰ ਚਾਰ ਤਰੀਕ ਤੋਂ ਬਾਅਦ ਇਸ ਇਲਾਕੇ ਦੀ ਜ਼ਿੰਮੇਵਾਰੀ ਮਿਲ ਜਾਂਦੀ ਹੈ, ਇਸ ਇਲਾਕੇ ਦੇ ਦੇ ਲੋਕਾਂ ਦਾ ਅਸ਼ੀਰ ਮਿਲ ਆਸ਼ੀਰਵਾਦ ਮਿਲ ਜਾਂਦਾ ਹੈ, Anandpur Sahib ਦੀ ਪਵਿੱਤਰ ਧਰਤੀ ਦੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੋ ਜਾਂਦਾ ਹੈ, ਤਾਂ ਚਾਰ ਤਰੀਕ ਤੋਂ ਬਾਅਦ ਇਸ ਇਲਾਕੇ ਦੀ ਕੀ ਤਜਵੀਜ਼ ਬਣਾ ਕੇ ਉਹਦੇ ਉੱਪਰ ਕੰਮ ਕਰਨਾ, ਮੇਰੇ ਤਾਂ ਮੇਰੇ ਤਾਂ ਦਿਮਾਗ ਦੇ ਵਿੱਚ ਉਸ ਗੱਲ ਦੀ ਵੀ ਜ਼ਿੰਮੇਵਾਰੀ ਮੇਰੇ ਦਿਮਾਗ ਦੇ ਉੱਪਰ ਹੈ। ਤੋ ਇਸ ਕਰਕੇ ਮੈਂ ਬੜੇ ਠੰਡੇ ਮਿਜ਼ਾਜ ਦਾ ਆਦਮੀ ਹਾਂ। ਮੈਂ ਸ਼ਰੀਫ ਜ਼ਰੂਰ ਹੈ, ਪਰ ਸ਼ਰੀ ਸ਼ਰਾਫਤ ਦੀ ਵੀ ਤਾਕਤ ਹੁੰਦੀ ਹੈ।
ਹੂੰ
ਮੈਨੂੰ ਇਹ ਪਤਾ ਹੈ ਕਿ ਮੈਂ ਆਪਣਾ ਹਰ ਕੰਮ ਨੀਵੇਂ ਰਹਿ ਕੇ
ਜੀ
ਕਰਨਾ ਜਾਣਦਾ, ਨੀਵੇਂ ਬੋਲ 'ਚ ਕੰਮ ਕਰਨਾ ਜਾਣਦਾ, ਬਟ ਲੇਕਿਨ ਇਹ ਨਹੀਂ ਕਿ ਜੇ ਕੋਈ ਮੈਨੂੰ ਅੱਖਾਂ ਕੱਢੇ ਤਾਂ ਮੈਂ ਉਹਨੂੰ ਅੱਖਾਂ ਕੱਢਣਾ ਨਹੀਂ ਜਾਣਦਾ।
ਹੂੰ ਹੂੰ
ਪਰ ਲੇਕਿਨ ਹਾਂ, ਕਿਉਂਕਿ ਗੁਰੂ ਮਹਾਰਾਜ
ਪਰ ਇੱਕ ਗੱਲ ਦੱਸੋ ਸਰ, ਜਿੱਥੇ ਜੀ ਸਿੰਗਲਾ ਸਾਹਿਬ Harjot Bains ਜੀ ਦੇ ਉੱਥੇ ਜੀ ਮੋਰਚਾ ਲੱਗਾ ਹੋਇਆ, ਉਹ ਪ੍ਰੋਫੈਸਰ ਇਹ ਕਹਿੰਦੇ ਆ ਵੀ ਅਸੀਂ ਬਹੁਤ ਲੰਮੇ ਸਮੇਂ ਤੋਂ ਆ, ਤਾਂ ਤੁਹਾਡੇ ਤੁਹਾਡੇ ਜਦੋਂ ਤੁਸੀਂ ਮਿਨਿਸਟਰ ਸੀਗੇ ਉਦੋਂ ਦੇ ਵੀ ਫਿਰ ਉਹ ਉਸੇ ਵਿੱਚ ਜੀ, ਕਿਉਂਕਿ Harjot Bains ਜੀ ਵੀ ਇਹੀ ਕਹਿ ਰਹੇ ਆ ਵੀ ਇਹ Congress ਵਾਲੇ ਨੇ ਇਹੋ ਜਿਹੀ ਅੜਚਨ ਪੈਦਾ ਕੀਤੀ ਹੋਈ, ਸਾਡੇ ਤਾਂ ਵਕੀਲ ਵੀ ਉੱਥੇ ਨਹੀਂ ਹੱਲ ਹੋ ਕਰ ਪਾ ਰਹੇ।
ਬਿਲਕੁਲ। ਦੇਖੋ, ਗੱਲ ਇਹ ਹੈ ਕਿ ਉਹ ਤਾਂ ਉਸ ਵੇਲੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਕ ਮਿੰਟ 'ਚ ਹਰਾ ਪੈਨ ਚਲਾਵਾਂਗੇ ਤੇ ਕਰ ਦਾਂਗੇ। ਮੈਂ ਤਾਂ ਕਿਹਾ ਨਹੀਂ।
ਹੂੰ
ਮੈਂ ਤਾਂ ਹਰ ਬੰਦੇ ਦੇ ਮਸਲੇ ਨੂੰ ਸੁਣਿਆ ਹੈ, ਮੈਂ ਹਰ ਜਥੇਬੰਦੀ ਦੇ ਮਸਲੇ ਨੂੰ ਦਸ ਦਸ ਵਾਰ ਸੁਣਿਆ ਹੈ। ਜਿਹੜੇ ਜਿਹੜੀ ਜਥੇਬੰਦੀ ਦਾ ਜੋ ਜੋ ਹੱਲ ਹੋ ਸਕਦਾ ਸੀ, ਉਹ ਹੱਲ ਉਹਨਾਂ ਦੇ ਸਾਹਮਣੇ ਰੱਖਿਆ।
ਉਹਨਾਂ ਦਾ ਹੱਲ ਕਿਉਂ ਨਹੀਂ ਹੋਇਆ ਜੀ ਫਿਰ? ਅੱਜ ਅੱਜ ਵੀ ਉਹ ਬੈਠੇ ਆ ਜੀ।
ਨਹੀਂ ਨਹੀਂ, ਕਿਉਂਕਿ ਉਹਨਾਂ ਨੂੰ ਇੱਕ ਝੂਠਾ ਲਾਰਾ ਦਿੱਤਾ ਗਿਆ ਇਸ ਮੌਜੂਦਾ ਸਰਕਾਰ ਵੱਲੋਂ, ਇਹ ਕਹਿ ਕੇ ਕਿ ਜਦੋਂ ਸਾਡੀ ਸਰਕਾਰ ਬਣ ਜੂਗੀ, ਇੱਕ ਹਰੇ ਪੈਨ ਨਾਲ ਸਾਰੇ ਸਿੱਧੇ ਕਰ ਦਾਂਗੇ, ਤੇ ਫਿਰ ਚਲਾਣ।
ਹੂੰ
ਗੱਲ ਤਾਂ ਇਹ ਹੈ ਨਾ, ਉਸ ਵੇਲੇ ਤਾਂ ਬਦਲਦੀ ਸਰਕਾਰ ਇਸੇ ਕਰਕੇ ਆਈ ਨਾ, ਉਹ ਸਾਰੇ ਬੰਦੇ ਬਦਲਦੀ ਸਰਕਾਰ ਦੀ ਦੀ ਹੰਬੀ ਇਸੇ ਕਰਕੇ ਭਰਨ ਲੱਗੇ, ਉਹ ਸਾਰੇ ਬੰਦੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੰਬੀ ਇਸੇ ਕਰਕੇ ਭਰੀ, ਜਾਂ ਉਹ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਮਦਦ ਇਸੇ ਕਰਕੇ ਕੀਤੀ ਨਾ, ਕਿਉਂਕਿ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਸੀ ਕਿ ਅਗਰ Congress ਇਹ ਕੰਮ ਨਹੀਂ ਕਰ ਰਹੀ ਤਾਂ ਇਹ ਲੋਕਾਂ ਨੇ ਸਾਨੂੰ ਕਿਹਾ ਕਿ ਅਸੀਂ ਇੱਕ ਮਿੰਟ 'ਚ ਹਰਾ ਪੈਨ ਚਲਾ ਕੇ ਕਰ ਦਾਂਗੇ, ਤੇ ਤਾਂ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਾਨਵੇਂ ਸੀਟਾਂ ਤੇ ਬਣਾਤੀ।
ਹੂੰ
ਤੋ ਇਸ ਕਰਕੇ ਇਹ ਤਾਂ ਹਰ ਚੀਜ਼ ਸਰਕਾਰ ਦੇ ਵਿੱਚ ਅੱਜ ਉਹ ਕਹਿੰਦੇ ਆ ਕਿ ਚੈਲੰਜਸ ਹੈ, ਅੱਜ ਉਹ ਕਹਿਣਗੇ ਕਿ ਅੱਜ ਕਰਜ਼ਾ ਲੈਣਾ ਪੈ ਰਿਹਾ, ਅੱਜ ਅਗਲਾ ਕਹਿੰਦਾ ਕਿ ਆਹ ਕਰਨਾ ਪੈ ਰਿਹਾ। ਉਹ ਕਿਉਂ ਕਰਨਾ ਪੈਂਦਾ? Because ਜਦੋਂ ਤੁਸੀਂ ਗਵਰਨਮੈਂਟ ਚ ਆਉਂਦੇ ਹੋ ਤਾਂ ਤੁਹਾਨੂੰ ਗਵਰਨਮੈਂਟ ਦੇ ਚੈਲੰਜਸ ਪਤਾ ਲੱਗਦੇ ਆ। ਲੋਕਾਂ ਦੇ ਮੂਹਰੇ, ਆਵਾਮ ਦੇ ਮੂਹਰੇ ਝੂਠ ਬੋਲ ਕੇ ਵੋਟ ਲੈ ਲੈਣਾ ਤੇ ਉਸ ਤੋਂ ਬਾਅਦ ਉਸ ਗੱਲ ਨੂੰ ਪੂਰਾ ਨਾ ਕਰਨਾ, ਤਾਂ ਇਸ ਗੱਲ ਨੂੰ ਤਾਂ ਫਿਰ ਆਵਾਮ ਜਿਹੜਾ ਲੋਕ ਹੁੰਦੇ ਆ, ਉਹ ਇਸ ਗੱਲ ਦਾ ਜਵਾਬ ਤਾਂ ਪੱਕਾ ਦਿੰਦੇ ਦਿੰਦੇ ਆ।
ਹੂੰ ਬਿਲਕੁਲ। ਸੋ ਢਿੱਲੋਂ ਸਾਹਿਬ, ਤੁਸੀਂ ਜੀ ਇਸ਼ਾਰੇ ਕਰਨ ਲੱਗ ਗਏ ਹੋ, ਜਾਣਾ ਜੀ ਅੱਗੇ?
ਮਹਾਰਾਜ, ਪ੍ਰੋਗਰਾਮ ਸਾਡੇ ਤਾਂ ਤੁਹਾਡਾ ਤਾਂ ਤੁਹਾਡੇ ਕੋਲ ਟਾਈਮ ਹੈਗਾ, ਪਰ ਸਾਡੇ ਕੋਲ ਪ੍ਰੋਗਰਾਮ ਅੱਗੇ, ਕਿਉਂਕਿ ਬਹੁਤ ਸਵੇਰੇ ਸਾਢੇ ਚਾਰ ਵਜੇ ਮੰਡੀ 'ਚ ਗਏ ਆ। ਮੈਂ ਤੁਹਾਨੂੰ ਵੈਸੇ ਦੱਸ ਦਿੰਦਾ, ਇਹ ਨਹੀਂ ਵੀ ਸਿੰਗਲਾ ਸਾਹਿਬ ਦੀ ਇੱਕ ਗੱਲ ਕਰ ਕਾਬਲੇ ਤਾਰੀਫ ਆ, ਨੌਜਵਾਨ ਦਾ ਇਹ ਫਾਇਦਾ ਹੁੰਦਾ। ਸਾਢੇ ਚਾਰ ਵਜੇ ਮੈਂ ਕਿਹਾ ਜੀ ਅੱਜ ਮੰਡੀ ਜਾਣਾ ਪੈਣਾ, ਇਹ ਸਵੇਰੇ ਉੱਠ ਕੇ ਤਿਆਰ ਸੀਗੇ। ਔਰ ਹੁਣ ਵੀ ਮਤਲਬ ਉਹ ਇਹ ਨਹੀਂ ਆ ਵੀ ਕਿਤੇ ਕੋਈ ਸਪੀਡ 'ਚ ਕਮੀ ਆ, ਕਿਤੇ ਕੋਈ ਖਾਣੇ ਪੀਣੇ।
ਨਹੀਂ ਨਹੀਂ, ਇਹ ਤਿਆਰੀਆਂ ਸਿੰਗਲਾ ਸਾਹਿਬ ਮਤਲਬ ਕਿ ਜਿਵੇਂ ਤੋਂ ਇਹਨਾਂ ਨੇ ਵੀ ਕੀਤੀ, ਚਾਰ ਵਜੇ ਤੁਸੀਂ ਉੱਠੇ ਹੋਏ ਹੋ ਜੀ।
ਪਹਿਲਾਂ ਗੁਰਦੁਆਰਾ ਸਾਹਿਬ ਗਏ।
ਜਦੋਂ ਜੀ ਜਦੋਂ ਪਰ ਅਕਸਰ ਹੁੰਦਾ ਜੀ, ਜਦੋਂ ਉਮੀਦਵਾਰ ਜਿੱਤ ਜਾਂਦਾ ਜੀ ਉਦੋਂ ਨਹੀਂ ਜੀ ਫਿਰ ਉੱਠਦੇ ਜੀ ਉਦੋਂ।
ਉਹ ਤਾਂ ਆਈ ਥਿੰਕ ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਚੁੱਕਿਆ ਕਿ ਮੇਰੀ ਤਾਂ ਜਦੋਂ ਤੋਂ ਮੇਰੀ, ਤੁਸੀਂ ਅੱਜ ਮੈਨੂੰ ਪੁੱਛਿਆ ਨਾ ਰੋਟੀ ਖਾ ਰਹੇ ਹੋ ਤੁਸੀਂ, ਉਹ ਗੱਲ ਆਪਾਂ ਰੋਟੀ ਸਾਈਡ ਤੇ ਰਖਾਤੀ ਸੀ, ਪਰ ਮੈਂ ਜ਼ਿਆਦਾਤਰ ਆਪਣੀ ਰੋਟੀ ਆਪਣੀ ਕਾਰ 'ਚ, ਆਪਣੀ ਟ੍ਰੇਨ 'ਚ ਹੀ ਖਾਂਦਾ, ਕਿਉਂਕਿ ਮੈਂ ਹਮੇਸ਼ਾ ਸਫ਼ਰ 'ਚ ਹੀ ਰਹਿੰਦਾ।
ਹਾਂਜੀ ਹਾਂਜੀ। ਅੱਛਾ ਜੀ। ਹੂੰ।
ਮੇਰਾ ਇੱਕੋ ਟੀਚਾ ਹੁੰਦਾ ਕਿ ਜੋ ਜ਼ਿੰਮੇਵਾਰੀ ਆਪਣੇ ਉੱਪਰ ਉਹਨੂੰ ਚੰਗੇ ਤਰੀਕੇ ਨਾਲ ਕਰਨਾ।
ਪਰ ਗੱਲ ਇਹ ਵੀ ਆਉਂਦੀ ਵੀ ਜਿਹੜੀਆਂ ਇਹ ਇਲੈਕਸ਼ਨ ਦੇ ਵਿੱਚ ਸੀਟਾਂ ਜੀ, ਉਹ ਆਮ ਆਦਮੀ ਪਾਰਟੀ ਤੇ Congress ਦੀ ਸੈਟਿੰਗ ਦੇ ਨਾਲ ਦਿੱਤੀਆਂ ਗਈਆਂ ਜੀ, ਕਹਿੰਦੇ ਰਾਜਾ ਵੜਿੰਗ ਹੋਰਾਂ ਦੇ ਨਾਲ।
ਅਬ ਦੇਖੋ, ਗੱਲ ਹੈ ਕਿ ਇਲਜ਼ਾਮ ਤਾਂ ਕੋਈ ਵੀ ਲਾ ਸਕਦਾ ਨਾ, ਮੈਂ ਤਾਂ ਪਹਿਲਾਂ ਹੀ ਕਿਹਾ ਐਸੀ ਕੋਈ ਗੱਲ ਨਹੀਂ ਹੈ।
ਹਾਂਜੀ। ਹੂੰ।
ਜੇ ਸੈਟਿੰਗ ਵਾਲੀ ਗੱਲ ਹੁੰਦੀ ਤਾਂ ਮਤਲਬ ਮੈਨੂੰ ਦੱਸੋ ਰੇ ਕਿਉਂ ਭੇਜਣਾ।
ਆਪਣੇ ਨਾਲ ਮੁਕਾਬਲੇ 'ਚ ਕਿਹਨੂੰ ਮੰਨਦੇ ਹੋ ਜੀ?
ਇਹ ਤਾਂ ਤੁਸੀਂ ਦੇਖੀ ਚਲੋ ਹਫ਼ਤੇ ਬਾਅਦ ਹੁੰਦਾ ਕੀ ਹੈ।
ਅੱਛਾ ਜੀ।
ਨੌਜਵਾਨਾਂ ਨੂੰ ਜਿਤਾਓ, ਪਰ ਸਹੀ ਨੌਜਵਾਨਾਂ ਨੂੰ। ਕਈ ਵਾਰ ਗਲਤ ਨੌਜਵਾਨ ਵੀ ਜਿੱਤ ਜਾਂਦੇ ਆ। ਸਹੀ ਨੌਜਵਾਨ ਯੂਥ Congress ਚੋਂ ਨਿਕਲੇ ਹੋਏ ਹੈਗੇ ਆ। ਔਰ ਪਾਰਟੀ ਦੀ ਤੁਸੀਂ ਇੱਕ ਮੈਂ ਜ਼ਰੂਰ ਗੱਲ ਕਹਿਣਾ ਚਾਹੂੰਗਾ, ਬਹੁਤ ਲੋਕ ਡੋਲ ਗਏ ਪਾਰਟੀ ਚੋਂ। ਰਵਨੀਤ ਬਿੱਟੂ ਡੋਲ ਗਿਆ, ਚੱਬੇਵਾਲ ਡੋਲ ਗਿਆ, ਜੀਪੀ ਡੋਲ ਗਿਆ, Vijay Inder Singla ਸੰਗਰੂਰ ਰਹਿ ਕੇ ਵੀ ਨਹੀਂ ਡੋਲਿਆ।
ਅੱਜ ਵੀ Dinesh Chadda ਜੀ ਨੇ ਪਾਈ ਹੋਈ ਪੋਸਟ ਜੀ, ਉਹ ਕਹਿੰਦੇ ਪਿੰਡਾਂ ਦੇ ਸਰਪੰਚ, ਕਾਂਗਰਸੀ ਸਰਪੰਚਾਂ ਨੇ ਸਾਥ ਦਿੱਤਾ ਜੀ।
ਮੈਂ ਕਹਿੰਦਾ ਤੇ ਉਹਨਾਂ ਦੇ ਆਮ ਆਦਮੀ ਵਾਲੇ ਵੀ ਬਹੁਤ ਸਾਡਾ ਸਾਥ ਦੇ ਰਹੇ ਆ, ਉਹਨਾਂ ਦੇ ਜ਼ਿਆਦਾ ਦੇ ਰਹੇ ਵਲੰਟੀਅਰ ਸਾਥ। ਉਹਨਾਂ ਨੇ ਤਾਂ ਕਦੀ ਅਹੁਦੇ ਹੀ ਨਹੀਂ ਵੰਡੇ ਸੀ, ਸਾਡੇ ਤਾਂ ਸਰਪੰਚ ਬਣੇ ਸੀ। ਕੋਈ ਸਰਪੰਚਾਂ ਦੇ ਉੱਤੇ ਇਹ ਪੁੱਛ ਲਿਓ ਵੀ ਪਰਚੇ ਦੇ ਕੇ ਤਾਂ ਨਹੀਂ ਲੈ ਕੇ ਜਾ ਰਿਹਾ, ਧਮਕੀਆਂ ਦੇ ਕੇ ਤਾਂ ਨਹੀਂ ਲੈ ਕੇ ਜਾ ਰਹੇ। ਇਹਨਾਂ ਸਾਰੇ ਜਿੰਨੇ ਸਾਡੇ ਸਰਪੰਚ ਜਾ ਰਹੇ ਆ ਨਾ, ਸਾਡੀ ਉਹਨਾਂ ਨਾਲ ਸਹਾਨੁਭੂਤੀ ਆ, ਸਾਡੇ ਸਾਥੀ ਆ। ਔਰ ਜਿਹੜੀ ਗੰਦੀ ਰਾਜਨੀਤੀ Akali Dal ਕਰਦਾ ਸੀ ਨਾ ਪਰਚਿਆਂ ਵਾਲੀ, ਥਲੀ ਸਾਹਿਬ ਤੁਸੀਂ ਤਾਂ ਆਪ ਇਸ ਚੀਜ਼ ਦੇ ਭਾਗੀਦਾਰ, ਮਤਲਬ ਭਾਗੀਦਾਰ ਨਹੀਂ, ਤੁਸੀਂ ਤਾਂ ਉਹ ਜਿਨ੍ਹਾਂ ਦੇ ਉੱਤੇ ਪਾਰਟੀ ਦੇ ਉੱਤੇ ਮੈਂ ਇਹ ਕਹਿ ਸਕਦਾ ਵੀ ਆਪ ਜ਼ੁਲਮ ਹੋਏ ਆ, ਇਸ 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 ਸਰਕਾਰ ਦੀ ਪਰਚਿਆਂ ਦੀ ਰਾਜਨੀਤੀ ਦਾ ਜਵਾਬ ਆ ਹੁਣ ਮਿਲਣਗੇ। ਔਰ ਇਹੋ ਜਿਹੀ ਮੈਂ ਤਾਂ ਹੀ ਕਹਿੰਦਾ ਵੀ ਅੱਜ ਦੇ ਸਮੇਂ 'ਚ ਇੱਕ ਪਾਸੇ Vijay Inder Singla ਜੀ ਵਰਗੇ ਠੰਡੇ ਆਪਣਾ ਸੁਭਾਅ ਦੇ ਲੋਕ ਹੈਗੇ ਆ, ਔਰ ਇੱਕ ਪਾਸੇ ਇੱਕ ਗਰਮ ਖਿਆਲ ਦੇ ਲੋਕ ਹੈਗੇ ਆ। ਸੋ ਇਹ ਅਨੰਦਪੁਰ ਸਾਹਿਬ ਠੰਡੇ ਠੰਡੇ ਲੋਕਾਂ ਨੂੰ
ਠੰਡੇ ਸੁਭਾਅ ਦੇ ਨਾਲ ਨਾਲ ਉਹ ਕੀ ਗੱਲ ਕਹੀ ਸੀ ਵੀ ਉਹ ਇਹ ਕਹਿੰਦੇ ਜੀ ਵੀ ਠੰਡਾ ਲੀਡਰ ਆ ਗਿਆ ਜੀ ਤੇ ਵੀ ਇਹਨਾਂ ਦੇ ਲੈਕਚਰ ਵੀ ਠੰਡੇ ਆ, ਵੀ ਇਸ ਕਰਕੇ ਹੁਣ ਸਾਡੀ ਜਿੱਤ ਪੱਕੀ।
ਦੇਖੋ, ਉਹਨਾਂ ਦੀ ਤਾਂ ਤੇਰਾਂ ਜ਼ੀਰੋ ਪੱਕੀ ਆ, ਉਹਨਾਂ ਦੀ ਤਾਂ ਗੁਜਰਾਤ ਵੀ ਸਭ ਕੁਝ ਪੱਕਾ ਸੀ, ਹਿਮਾਚਲ ਵੀ ਸਭ ਕੁਝ ਪੱਕਾ ਸੀ, ਜ਼ਮਾਨਤਾਂ ਉੱਥੇ ਬਚੀਆਂ ਨਹੀਂ। ਉਹਨਾਂ ਦਾ ਤਾਂ ਮਤਲਬ ਇੱਕ ਸ਼ਗੂਫੇ ਆ ਨਾ ਵੀ ਰਾਤ ਨੂੰ ਖਾਧੀ ਪੀਤੀ ਜਿਹੜਾ ਐਲਾਨ ਕਰਤਾ ਉਹੀ ਫਾਈਨਲ ਆ। ਉਹ ਤਾਂ ਬੀ ਐਮ ਡਬਲਿਊ ਦਾ ਪਲਾਂਟ ਵੀ ਪੱਕਾ ਸੀ, ਗੋਲਡੀ ਬਰਾੜ ਵੀ ਅਰੈਸਟ ਕਰ ਲਿਆ ਸੀਗਾ। ਇਹਨਾਂ ਦੀ ਕ੍ਰੈਡੀਬਿਲਟੀ ਦੱਸੋ ਨਾ ਕਿੱਥੇ ਹੈਗੀ ਆ। ਇਹ ਤਾਂ ਅੱਜ ਤੇਰਾਂ ਜ਼ੀਰੋ ਕਿਉਂ ਕਹਿ ਰਹੇ ਆ? ਇੱਕ ਮੋਦੀ ਆ ਚਾਰ ਸੌ ਤੋਂ ਥੱਲੇ ਨਹੀਂ ਆ ਰਿਹਾ, ਇਹ ਤੇਰਾਂ ਤੋਂ ਥੱਲੇ ਨਹੀਂ ਆ ਰਹੇ। ਇਹ ਤਾਂ ਕਹਿੰਦੇ ਵੀ ਅਸੀਂ ਤਾਂ ਖੇਡਣ ਹੀ ਨਹੀਂ ਆਏ। ਸੋ ਇਸ ਕਰਕੇ ਇਹਨਾਂ ਦੀਆਂ ਗੱਲਾਂ ਛੱਡੋ, ਜੋ ਗੱਲਾਂ ਇਹ ਆ, ਏਜੰਡਾ ਕੀ ਆ ਤੁਹਾਡਾ? ਤੁਸੀਂ ਦੋ ਸਾਲਾਂ ਦੀ ਆਪਣੀ ਕਾਰਗੁਜ਼ਾਰੀ ਕੱਢੋ, ਇਹ ਨਾ ਕਹੋ ਸੱਤਰ ਸਾਲਾਂ 'ਚ ਕੀ ਹੋਇਆ, ਦੋ ਸਾਲਾਂ 'ਚ ਦੱਸੋ ਕੀ ਕੀਤਾ। ਉਹ ਕਹੇ ਦਸ ਸਾਲਾਂ 'ਚ ਕੀ ਕੀਤਾ। ਸਾਨੂੰ ਲੋਕਾਂ ਨੇ ਸਜ਼ਾ ਦਿੱਤੀ, ਅਸੀਂ ਗਲਤੀਆਂ ਹੋਈਆਂ ਹੋਣਗੀਆਂ ਸਾਡੇ ਤੋਂ, ਅਸੀਂ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਸਾਡੇ ਤੋਂ ਗਲਤੀ ਹੋ ਗਈ। ਹੁਣ ਉਹ ਇਹਨਾਂ ਨਾਲ ਕੰਪੇਅਰ ਕਰ ਲਓ। ਸੋ ਇਸ ਕਰਕੇ ਬਹੁਤ ਬਹੁਤ ਧੰਨਵਾਦ ਥਲੀ ਸਾਹਿਬ ਤੁਹਾਡਾ ਵੀ।
ਧੰਨਵਾਦ ਜੀ, Best of luck Singla Sahib, ਸ਼ੁਕਰੀਆ ਜੀ।
Thank you ਭਾਜੀ, thank you ਭਾਜੀ। ਸਾਡੇ ਦਾ ਭਰਾਵਾ ਕੱਲ ਰਾਤ ਤੁਹਾਡੇ ਟੀਵੀ ਚੈਨਲ ਵਾਲੇ ਇੱਕ ਬੰਦਾ ਕੋਈ ਡਿਬੇਟ ਕਰ ਰਿਹਾ ਸੀ ਕਿ ਸਾਡੇ ਚਮਕੌਰ ਸਾਹਿਬ ਬਲਾਕ ਦਾ ਜਿਹੜਾ ਪ੍ਰਧਾਨ ਸੀਗਾ ਉਹਦੇ ਉੱਪਰ ਨਜਾਇਜ਼ ਪਰਚਾ ਦੇ ਕੇ ਸਾਰੀ ਰਾਤ ਅੰਦਰ ਰੱਖਿਆ।
ਹਾਂਜੀ।
ਕਿਉਂਕਿ ਅਗਰ ਤੁਸੀਂ ਟੀਵੀ ਡਿਬੇਟ ਦੇ ਉੱਪਰ ਵੀ ਨਹੀਂ ਬੋਲ ਸਕਦੇ, ਜੇ ਤੁਸੀਂ ਉਸ ਵੇਲੇ ਵੀ ਜਾ ਕੇ ਆਪਣੀ ਰੂਲਿੰਗ ਪਾਰਟੀ ਨੂੰ ਜਾਂ ਕਿਸੇ ਪਾਰਟੀ ਦੇ ਉੱਪਰ ਤੁਹਾਡਾ ਸਵਾਲ ਹੈ ਅਗਰ ਤੁਸੀਂ ਉਹ ਵੀ ਨਹੀਂ ਰੱਖ ਸਕਦੇ, ਤੇ ਜੇ ਮੌਜੂਦਾ ਸਰਕਾਰ ਉਹ ਵਾਲੇ ਲੋਕਾਂ ਦੀ ਆਵਾਜ਼ ਵੀ ਬੰਦ ਕਰਨਾ ਚਾਹੁੰਦੀ ਹੈ, ਤਾਂ ਇਸ ਗੱਲ ਤੋਂ ਤੁਸੀਂ ਸਮਝ ਸਕਦੇ ਹੋ ਕਿ ਕਿਹੋ ਜਿਹਾ ਮਾਹੌਲ ਹੈ।
ਅੱਛਾ ਜੀ। ਜੀ
ਜਿਹੜੀ ਉਹ ਗੱਲ ਪਰਚਿਆਂ ਦੀ ਹੋ ਰਹੀ ਸੀ, ਮੈਂ ਤਾਂ ਇਹ ਗੱਲ ਐਡ ਕੀਤੀ ਹੈ।
ਜੀ।
ਮੈਂ ਅੱਜ ਸਵੇਰੇ ਜਾ ਕੇ ਜਮਾਤ ਕਰਾਉਣ ਗਿਆ ਸੀ ਉੱਥੇ, ਆਪਣੇ ਬਲਾਕ ਪ੍ਰਧਾਨ ਦੀ, ਉਹ ਇਸੇ ਕਰਕੇ ਗਿਆ ਸੀ ਕਿ ਇਹ ਨਾ ਹੋਵੇ ਕਿ ਸਾਨੂੰ ਆਪਣੀ ਕੰਪੇਨ ਛੱਡ ਕੇ ਉੱਥੇ ਬੈਠਣਾ ਪਵੇ।
ਹੂੰ ਹੂੰ
ਮੈਂ ਤਾਂ ਕਿਹਾ ਉਹਨਾਂ ਨੂੰ, ਮੈਂ ਕਿਹਾ ਜੇ ਪਰਚਾ ਦੇਣਾ, ਜੇ ਉਹ ਅਗਰ ਸਵਾਲ ਪੁੱਛ ਰਿਹਾ ਹੈ, Congress ਪਾਰਟੀ ਦਾ ਉਮੀਦਵਾਰ ਤਾਂ ਮੈਂ ਹਾਂ, ਮੈਂ ਚੋਣ ਲੜ ਰਿਹਾ, ਤੇ ਜੇ ਉਹ ਸਵਾਲ ਪੁੱਛ ਰਿਹਾ ਤੇ ਤੁਹਾਨੂੰ ਲੱਗਦਾ ਕਿ ਮੈਨੂੰ ਅੰਦਰ ਦੇਣਾ, ਉਹ ਗਰੀਬ ਆਦਮੀ ਨੂੰ ਕਿਉਂ ਦਿੰਦੇ ਹੋ ਅੰਦਰ?
ਜੀ। ਹੂੰ ਹੂੰ
ਮੇਰੇ ਬਲਾਕ ਪ੍ਰਧਾਨ ਨੂੰ, ਮੈਨੂੰ ਦਿਓ ਅੰਦਰ, ਮੈਨੂੰ ਦਿਓ ਅੰਦਰ।
ਹੂੰ
ਜੇ ਤੁਸੀਂ ਨਜਾਇਜ਼ ਪਰਚੇ ਦੇਣਾ ਫਿਰ ਤਾਂ ਜਿਹਦੇ ਮਰਜ਼ੀ ਦੇ ਦਿਓ, ਤੇ ਵਿਚਾਰੇ ਉਸੇ ਕਿਉਂ ਦਿੰਦੇ ਹੋ?
ਜੀ।
ਜੇ ਕੋਈ ਬੰਦਾ ਡਿਬੇਟ ਦੇ ਵਿੱਚ ਤੁਹਾਡੇ ਨਾਲ ਗੱਲ ਕਰ ਰਿਹਾ ਹੈ ਤੇ ਤੁਹਾਨੂੰ ਸਵਾਲ ਪੁੱਛ ਰਿਹਾ ਹੈ, ਤਾਂ ਉਹ ਗੱਲ, ਇਹ ਸਾਰੀਆਂ ਗੱਲਾਂ ਦੇ ਨਾਲ ਇਸ ਤੋਂ ਇਹ ਗੱਲ ਦਰਸਾਉਂਦੀ ਹੈ ਕਿ ਇਹ ਸਾਰੇ ਲੋਕ ਅੰਦਰੋਂ ਤੋਂ ਫੀਲ ਕਰਨ ਲੱਗੇ ਕਿ ਸਾਡਾ ਗਰਾਊਂਡ ਦੇ ਉੱਪਰ ਲੋਕਾਂ ਦੀ ਜਿਹੜੀ ਸੋਚ ਹੈ ਉਹ ਉਹਨਾਂ ਦੇ ਹੱਕ 'ਚ ਨਹੀਂ ਹੈ।
ਹੂੰ ਹੂੰ ਬਹੁਤ ਧੰਨਵਾਦ ਜੀ।
ਇਹ ਮੈਂ ਸਮਝਦਾ।
ਸੋ ਇਹ son Vijay Inder Singla ਜੀ, ਦਿਓ ਇਜਾਜ਼ਤ, ਧੰਨਵਾਦ।
Thank you, thank you, thank you.